ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ
ਸ਼ੁਕਰੀਆ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਜੀ। ਡਾਕਟਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇਸ਼ ਦੀ ਪੁਰਾਣੀ ਪਾਰਟੀ, ਪੰਜਾਬ ਦੀ ਪੁਰਾਣੀ ਪਾਰਟੀ, ਅੱਜ ਲੀਡਰਸ਼ਿਪ ਕ੍ਰਾਈਸਿਸ ਨਾਲ ਜੂਝ ਰਹੀ ਹੈ। ਤਮਾਮ ਤਰ੍ਹਾਂ ਦਾ ਉਹਨਾਂ ਆਪਣਾ ਕੋਰ ਕਮੇਟੀ ਹੋਈ, ਕੋਰ ਕਮੇਟੀ ਦੇ ਵਿੱਚ ਮੀਟਿੰਗਾਂ ਹੋਈਆਂ, ਚਲੋ ਜੋ ਪਾਰਟੀਆਂ ਦਾ ਆਪਸ ਦੇ ਵਿੱਚ ਹੁੰਦਾ ਸਭ ਕੁਝ ਉਹ ਹੋਇਆ। ਇੱਕ ਤਾਂ ਖੇਤਰੀ ਪਾਰਟੀ ਵਜੋਂ ਪੰਜਾਬ ਨੂੰ ਆਪਾਂ ਕਿਵੇਂ ਚਿਤਵ ਸਕਦੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਤੇ ਖੇਤਰੀ ਪਾਰਟੀ ਕਿਹਾ ਜਾਂਦਾ ਕਿ ਖੇਤਰ ਦੇ ਹੱਕਾਂ ਦੀ ਗੱਲ ਕਰਦੀ ਹੈ, ਹੱਕ ਉਹ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਹੋਏ ਨੇ। ਪਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੁੰਦਿਆਂ ਲੋਕ ਮਨਾਂ ਤੋਂ ਵਿਸਰ ਚੁੱਕੀ ਹੈ, ਲੋਕ ਮਨਾਂ ਤੋਂ ਉਤਰ ਚੁੱਕੀ ਹੈ। ਲੀਡਰਸ਼ਿਪ ਵੀ ਇਹ ਗੱਲ ਜਾਣਦੀ ਹੈ। ਅੱਗੇ ਵੀ ਲੀਡਰਸ਼ਿਪ ਨੇ ਗੱਲ ਰੱਖੀ ਕਿ ਜਿਹੜੇ ਬੁੱਧੀਜੀਵੀ ਹੈਗੇ ਨੇ, ਇੰਟੈਲੈਕਚੁਅਲ ਵਰਗ ਹੈਗਾ, ਅਸੀਂ ਉਹਨਾਂ ਕੋਲ ਜਾਵਾਂਗੇ, ਅਸੀਂ ਸਲਾਹ ਵੀ ਲਵਾਂਗੇ ਕਿ ਸਾਨੂੰ ਕੀ ਕਰਨਾ ਚਾਹੀਦਾ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੰਕਟ ਨੂੰ ਡਾਕਟਰ ਸਾਹਿਬ ਆਪਾਂ ਕਿਸ ਨਜ਼ਰੀਏ ਨਾਲ ਦੇਖੀਏ? ਇੱਕ ਪਾਰਟੀ ਦੇ ਨਜ਼ਰੀਏ ਦੇ ਨਾਲ ਦੇਖੀਏ ਜਾਂ ਇੱਕ ਖੇਤਰੀ ਪਾਰਟੀ ਦੇ ਬਿਲਕੁਲ ਹਾਸ਼ੀਏ ਤੇ ਧੱਕੇ ਜਾਣ ਤੇ ਦੇਖੀਏ? ਸੋ ਡਾਕਟਰ ਸਾਹਿਬ ਤੁਹਾਡਾ ਕੀ ਨਜ਼ਰੀਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਲੰਮਾ ਇਤਿਹਾਸ ਹੈ, ਉਸ ਇਤਿਹਾਸ ਦੇ ਇੱਕ ਹਿੱਸੇ ਤੋਂ ਤੁਸੀਂ ਚੰਗੀ ਤਰ੍ਹਾਂ ਵਾਕਫ ਹੋ, ਕਿਉਂਕਿ ਕਿੰਨੀ ਘਟਨਾਵਾਂ ਦੇ ਤਾਂ ਤੁਸੀਂ ਚਸ਼ਮਦੀਦ ਗਵਾਹ ਵੀ ਰਹੇ ਹੋ। ਉਹਨਾਂ ਘਟਨਾਵਾਂ ਦੇ ਨਾਲ ਜੁੜ ਕੇ, ਇਤਿਹਾਸ ਦੀਆਂ ਘਟਨਾਵਾਂ ਦੇ ਨਾਲ ਜੁੜ ਕੇ ਤੁਸੀਂ ਹੁਣ ਤੱਕ ਦੇਖਦੇ ਰਹੇ ਹੋ, ਚੱਲੇ ਆਉਂਦੇ ਰਹੇ ਹੋ ਨਾਲ। ਅੱਜ ਤੁਸੀਂ ਕਿਸ ਨਜ਼ਰੀਏ ਨਾਲ ਦੇਖ ਰਹੇ ਹੋ ਡਾਕਟਰ ਸਾਹਿਬ ਜੋ ਕੁਛ ਇਹ ਵਾਪਰ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ? ਜੀ ਡਾਕਟਰ ਸਾਹਿਬ।
ਦੇਖੋ ਭੰਗੂ ਸਾਹਿਬ, ਪਹਿਲੀ ਗੱਲ ਇਹ ਹੈ ਵੀ ਇਹ ਤਾਂ ਕੋਈ ਸ਼ੱਕ ਨਹੀਂ ਵੀ ਪੰਜਾਬ 'ਚ ਕੋਈ ਖੇਤਰੀ ਪਾਰਟੀ ਚਾਹੀਦੀ ਹੈ, ਕਿਉਂਕਿ ਪੰਜਾਬ ਜਿਹੜਾ ਹੈ ਇਹ ਭਾਸ਼ਾਈ ਘੱਟ ਗਿਣਤੀ ਵੀ ਹੈ ਤੇ ਧਾਰਮਿਕ ਘੱਟ ਗਿਣਤੀ ਵੀ ਹੈ, ਤੇ ਦੂਜੀ ਗੱਲ ਇਹ ਇੰਟਰਨੈਸ਼ਨਲ ਬਾਰਡਰ ਵੀ ਬੜੀ ਲੰਬੀ ਇਹਦੇ ਨਾਲ ਲੱਗਦੀ ਹੈ ਤੇ ਰੋਜ਼ ਇਸ ਨੂੰ ਉਸ ਦਾ ਵੀ ਤਕਲੀਫ ਝੱਲਣੀ ਪੈਂਦੀ ਹੈ। ਇਸ ਤੋਂ ਅੱਗੇ ਇਹਦੇ ਕੋਲ ਕੋਈ ਪਾਣੀ ਔਰ ਜ਼ਮੀਨ ਤੋਂ ਬਿਨਾਂ ਕੋਈ ਸਰੋਤ ਵੀ ਨਹੀਂ। ਪਾਣੀ ਵੀ ਹੁਣ ਤਾਂ ਮੁੱਕ ਚੱਲਿਆ, ਜ਼ਮੀਨ ਜ਼ਮੀਨ ਰਹਿ ਗਈ ਹੈ। ਉਹ ਜ਼ਮੀਨ ਦੇ ਉੱਤੇ ਵੀ ਕਬਜ਼ੇ ਦੀਆਂ ਸਾਰੀਆਂ ਤਿਆਰੀਆਂ ਨੇ। ਕਿਸਾਨ ਅੰਦੋਲਨ ਐਡਾ ਉਸੇ ਸੰਕਟ ਦੇ ਵਿੱਚ ਹੋਇਆ, ਹੋਰ ਕੋਈ ਇੱਥੇ ਹੈ ਨਹੀਂ ਬਹੁਤਾ ਕੁਛ, ਕੋਈ ਖਣਿਜ ਨਹੀਂ ਹੈਗੇ, ਕੋਈ ਕੁਛ ਨਹੀਂ ਹੈ ਤੇ ਕੋਈ ਪਹਾੜ ਨਹੀਂ ਹੈਗੇ, ਕੋਈ ਜੰਗਲ ਨਹੀਂ ਹੈਗੇ ਜਿੱਥੋਂ ਕੋਈ ਦੌਲਤ ਬਣਦੀ ਹੋਵੇ। ਜ਼ਮੀਨ ਜ਼ਮੀਨ ਹੈ ਔਰ ਉਹਦੇ ਵਿੱਚ ਅਸੀਂ ਅੰਨ ਬਥੇਰਾ ਪੈਦਾ ਕਰਦੇ ਹਾਂ ਪੂਰੇ ਮੁਲਕ ਦਾ। ਜਦ ਵੀ ਪੰਜਾਬ ਹਰਿਆਣੇ ਦਾ ਅੰਨ ਘਟਦਾ ਉਦੋਂ ਮੁਲਕ ਦੇ ਜਿਹੜੇ ਅੰਨ ਦੇ ਭੰਡਾਰ ਨੇ ਉਹ ਛੋਟੇ ਰਹਿ ਜਾਂਦੇ ਨੇ, ਕਹਿਣ ਨੂੰ ਜਿੰਨਾ ਮਰਜ਼ੀ ਕਹਿਣ। ਸੋ ਪਰ ਇਹ ਜਿਹੜਾ ਪਿਛਲੇ ਸਮੇਂ ਤੋਂ, ਪਿਛਲੇ ਖਾਸ ਕਰਕੇ 30 ਕੁ ਸਾਲਾਂ ਤੋਂ ਜ਼ਿਆਦਾ ਹੀ ਕੇਂਦਰੀਕਰਨ ਵੱਲ ਨੂੰ ਵਧਿਆ ਕੇਂਦਰ, ਤੇ ਕੇਂਦਰ ਨੇ ਸਾਰੀਆਂ ਸੂਬਿਆਂ ਦੀਆਂ ਸ਼ਕਤੀਆਂ ਖੋਹ ਖੋਹ ਕੇ ਆਪਦੇ ਕੋਲ ਲਈਆਂ ਨੇ।
ਤੇ ਜਿਹੜੇ ਬਾਕੀਆਂ ਨੇ ਕੋਈ ਉਸ ਤਰੀਕੇ ਨਾਲ ਬੋਲੀ ਨਹੀਂ, ਦਿੱਲੀ 'ਚ ਖੋਲ੍ਹੀਆਂ ਉਹ ਚੁੱਪ ਰਹੇ, ਬਾਕੀ LG ਨੂੰ ਦੇ ਦਿੱਤੀਆਂ ਸਾਰੀਆਂ ਪਾਵਰਾਂ ਤਾਂ ਵੀ ਚੁੱਪ ਰਹੇ। ਕਦੇ ਕਿਸੇ ਹੋਰ ਸੂਬੇ 'ਚ ਜਿਵੇਂ ਤਾਮਿਲਨਾਡੂ ਵਾਲਿਆਂ ਨੇ ਕਈ ਗੱਲਾਂ ਦੇ ਉੱਤੇ ਸਟੈਂਡ ਲਿਆ ਵੀ ਅਸੀਂ ਤੁਹਾਡਾ ਇਹ ਜਿਹੜੇ ਹੈਗੇ ਨੇ ਰੂਲ ਲਾਗੂ ਨਹੀਂ ਕਰਦੇ ਕਈ ਗੱਲਾਂ 'ਚ, ਨਵੀਂ ਸਿੱਖਿਆ ਨੀਤੀ ਦੇ ਉੱਤੇ, ਭਾਸ਼ਾ ਦੇ ਉੱਤੇ ਹੋਰ, ਪਰ ਉਸ ਤਰੀਕੇ ਨਾਲ ਜਿਹੜੇ ਸੂਬਿਆਂ ਦੇ ਅਧਿਕਾਰ ਨੇ ਉਹਨਾਂ ਦੇ ਉੱਤੇ ਕੋਈ ਓਡੀ ਵੱਡੀ ਗੱਲ ਨਹੀਂ ਕਰੀ, ਉਹ ਆਪਦਾ ਊਂ ਜ਼ਿਕਰ ਚਲਾਈ ਜਾ ਰਹੇ ਨੇ ਕਿਉਂਕਿ ਉਹ ਆਪ ਹੀ ਪਾਵਰ 'ਚ ਨੇ। ਤੇ ਪਰ ਪੰਜਾਬ ਦੇ ਵਿੱਚ ਇਹ ਹੈ ਵੀ ਸੂਬਿਆਂ ਦੇ ਅਧਿਕਾਰਾਂ, ਕਿਉਂਕਿ ਇੱਥੇ ਕਾਂਗਰਸ ਆਉਂਦੀ ਰਹੀ ਅਕਾਲੀ ਦਲਾਂ ਦੇ ਉਲਟ ਹੋ ਕੇ, ਅਕਾਲੀ ਦਲ ਨਾਲ ਮਤਲਬ ਬੀਜੇਪੀ ਦੇ ਰਲੇ ਰਹੇ। ਪ੍ਰੈਕਟੀਕਲੀ ਪਿਛਲੇ 30 ਸਾਲ 'ਚ ਪੰਜਾਬ ਦੇ ਜਿਹੜੇ ਹੱਕਾਂ ਦੀ ਗੱਲ ਕਰਨੀ ਸੀ ਉਹ ਬਿਲਕੁਲ ਨਹੀਂ ਹੋਈ। ਤੇ ਬਲਕਿ ਇੱਥੋਂ ਤੱਕ ਹੋ ਗਿਆ ਕਿ ਪੰਜਾਬ ਦੇ ਫਲਸਫੇ ਨੂੰ, ਪੰਜਾਬ ਦੇ ਇਤਿਹਾਸ ਨੂੰ ਤੇ ਪੰਜਾਬ ਦੇ ਹੱਕਾਂ ਦੀ ਬਲੀ ਚੜਾ ਦਿੱਤੀ ਗਈ ਕਿ ਆਪਦੇ ਪਰਿਵਾਰਾਂ ਦਾ ਆਪਦਾ ਰਾਜ ਰਹੇ, ਵਪਾਰ ਰਹੇ ਤੇ ਦਰਬਾਰ ਕਾਇਮ ਰਹੇ। ਉਹਦੇ ਵਿੱਚ ਕੋਈ ਵੀ ਘੱਟ ਨਹੀਂ ਹੈ। ਅਕਾਲੀ ਦਲ ਦੇ ਵਿੱਚ ਵੀ ਜਿੰਨੇ ਨੇਤਾ ਨੇ ਉਹ ਸਾਰਿਆਂ ਨੇ ਆਪਦੇ ਜਵਾਕ ਐਡਜਸਟ ਕਰਨੇ ਸੀ, ਉਹ ਸਾਰਿਆਂ ਦੇ ਜਵਾਕ ਆਏ ਹੋਏ ਨੇ। ਜੇ ਤੁਸੀਂ ਕਿਸੇ ਨੇਤਾ ਨੂੰ ਦੇਖ ਲਓ ਜਿਹੜੇ ਅਕਾਲੀ ਦਲ ਦੇ ਨਾਲ ਖੜੇ ਨੇ ਉਹ ਵੀ, ਜਿਹੜੇ ਉਹਨਾਂ ਦਾ ਵਿਰੋਧ ਕਰ ਰਹੇ ਨੇ ਉਹ ਵੀ, ਉਹਨਾਂ ਚੋਂ ਤੁਸੀਂ ਦੇਖ ਲਓ ਵੀ ਕਿਹੜਾ ਜਿਹਨੇ ਆਪਦੇ ਜਵਾਕਾਂ ਨੂੰ ਨਾ ਐਡਜਸਟ ਕਰਿਆ ਹੋਵੇ, ਸਿਵਾਏ ਜਵਾਕਾਂ ਨੂੰ ਲਿਆਉਣ ਦੇ ਹੋਰ ਤਾਂ ਕੋਈ ਕਰਿਆ ਨਹੀਂ ਹੈ। ਆਮ ਜਿਹੜਾ ਸਿੱਖ ਨੌਜਵਾਨ ਹੈ ਉਹਨੂੰ ਤਾਂ ਪੋਲੀਟਿਕਸ 'ਚ ਨਹੀਂ ਲਿਆਂਦਾ। ਸੋ ਉਹਦੇ ਵਿੱਚੋਂ ਅਸੀਂ ਦੇਖੀਏ, ਔਰ ਆਪਦਿਆਂ ਨੂੰ ਹੀ ਉਹਨਾਂ ਨੇ ਨੌਕਰੀਆਂ ਦਵਾਈਆਂ, ਆਪਦਿਆਂ ਨੂੰ ਹੀ ਉਹਨਾਂ ਨੇ ਵੱਡੇ ਅਫਸਰ ਬਣਾ ਲਿਆ, ਸਾਰੇ ਪਾਸੇ ਉਹਨਾਂ ਨੇ ਆਪਦਾ ਹੀ ਛੱਪਾ ਪਾਇਆ ਹੋਇਆ। ਉਹਨਾਂ ਦੀ ਆਪਸੀ ਲੜਾਈ ਆ ਅਸਲ 'ਚ। ਉਹ ਕਹਿੰਦੇ ਅਸੀਂ ਕਬਜ਼ਾ ਕਰ ਲਈਏ, ਉਹ ਕਰਦੇ ਕਹਿੰਦੇ ਨੇ ਅਸੀਂ ਕਬਜ਼ਾ ਕਰ ਲਈਏ। ਉਹਦੇ ਵਿੱਚ ਕੁਛ ਧਿਰਾਂ ਐਸੀਆਂ ਨੇ ਜਿਹੜੀਆਂ ਬੀਜੇਪੀ ਨਾਲ ਸਮਝੌਤਾ ਕਰਕੇ ਚੱਲਣਾ ਚਾਹੁੰਦੀਆਂ ਨੇ। ਜਿਹੜਾ ਸਮਝੌਤਾ ਕਰਕੇ ਚੱਲਣ ਦੀ ਧਿਰਾਂ ਨੇ ਉਹ ਜਿਹੜੀਆਂ ਨੇ ਉਹ ਸਿੱਧੇ ਬੀਜੇਪੀ ਨੇ ਤਾਂ ਪਹਿਲਾਂ ਇਹ ਬਿਲਕੁਲ ਨਹੀਂ ਦੇਖਦੇ। ਊਧਵ ਠਾਕਰੇ ਨੂੰ ਉਹਨਾਂ ਨੇ ਜੋ ਕਰਿਆ, ਜੋ ਉਹਨਾਂ ਨੇ ਨਵੀਨ ਪਟਨਾਇਕ ਨਾਲ ਕਰਿਆ, ਜੋ ਉਹਨਾਂ ਨੇ ਈਵਨ ਨਿਤਿਸ਼ ਬਾਬੂ ਨਾਲ ਕਰਿਆ, ਜਿੱਥੇ ਵੀ ਉਹ ਬੀਜੇਪੀ ਨੇ ਸਾਂਝ ਪਾਈ ਹੈ ਕਿਸੇ ਨਾਲ ਉਹਨੂੰ ਖਤਮ ਕਰਨ ਦੀ ਗੱਲ ਕਰੀ ਹੈ। ਇੱਥੇ ਅਕਾਲੀ ਦਲ ਨੂੰ ਵੀ ਉਹ ਖਤਮ ਕਰਨ ਦੀ ਗੱਲ ਕਰ ਰਹੇ ਨੇ, ਇਹਨਾਂ ਨੇ ਸਾਂਝ ਪਾਈ ਰੱਖੀ। ਹੁਣ ਕੁਛ ਉਹ ਨੇ ਜਿਹੜੇ ਕਹਿੰਦੇ ਵਕਤੀ ਤੌਰ ਤੇ 2-4 ਸੀਟਾਂ ਮਿਲ ਜਾਣ, ਜਦ ਜਾਨ ਬਚੀ ਤੇ ਲੱਖੋਂ ਪਾਏ ਵਾਲੀ ਗੱਲ, ਉਹ ਨੇ ਜਿਹੜੇ ਸਮਝੌਤਾ ਕੇ ਚਾਹੁੰਦੇ ਸੀਗੇ ਬੀਜੇਪੀ ਨਾਲ ਵੀ ਯਾਰ ਜਿਵੇਂ ਮਰਜ਼ੀ ਆਪਾਂ 2-4 ਸੀਟਾਂ ਜਿੱਤ ਲਈਏ, ਚੱਲ ਥੋੜ੍ਹਾ ਸੱਤਾ ਦਾ ਆਨੰਦ ਮਾਣ ਲਈਏ। ਹੋਰ ਕੋਈ ਇਹਦੇ ਵਿੱਚ ਆਇਆ ਤਾਂ ਹੈ ਨਹੀਂ ਸੀ ਵੀ ਪੰਜਾਬ ਦੇ ਹਿੱਤ ਦੀ ਗੱਲ ਸੀ, ਤਾਂ ਪੰਜਾਬ ਦਾ ਤਾਂ ਐਵੇਂ ਹੋਕ ਰਹੀ ਹੈ। ਹੁਣ ਦੋ ਇੱਕ ਕਿਸਮ ਦੇ ਧੜੇ ਬਣੇ ਬੈਠੇ ਨੇ, ਦੋਨੇ ਧੜਿਆਂ ਚੋਂ ਕਿਹੜਾ ਧੜਾ ਹੈ ਜਿਹੜਾ ਇਹ ਗੱਲ ਕਹਿਣ ਨੂੰ ਤਿਆਰ ਕਿ ਅਸੀਂ ਪੰਜਾਬ ਦੇ ਹੱਕਾਂ ਦੀ ਲੜਾਈ ਲੜਾਂਗੇ, ਅਸੀਂ ਪੰਜਾਬ ਦਾ ਪਾਣੀ, ਪੰਜਾਬ ਦਾ RDF ਰੋਕਿਆ ਹੋਇਆ ਹੈ, ਪੰਜਾਬ ਦੇ ਉੱਤੇ 50 ਕਿਲੋਮੀਟਰ ਤੱਕ BSF ਲਾ ਰੱਖੀ ਹੈ, ਪੰਜਾਬ ਦੇ ਵਿੱਚ UAPA ਦੇ ਅੰਦਰ ਬੰਦਿਆਂ ਨੂੰ ਫੜ ਫੜ ਕੇ ਅੰਦਰ ਕਰਿਆ ਜਾ ਰਿਹਾ ਹੈ, ਪੰਜਾਬ ਦੇ ਜੰਗਲਾਂ ਦੇ ਉੱਤੇ ਵੀ ਕੇਂਦਰ ਨੇ ਕਬਜ਼ਾ ਕਰ ਰੱਖਿਆ ਹੈ, ਪੰਜਾਬ ਦੇ ਪਾਣੀਆਂ ਦਾ ਮਾਮਲਾ ਹੈ, ਚੰਡੀਗੜ੍ਹ ਦਾ ਮਾਮਲਾ ਹੈ, ਪੰਜਾਬ ਜਿਹੜਾ ਪੁਨਰਗਠਨ ਕਾਨੂੰਨ ਆ ਉਹਦੇ ਜੋ ਕੁਛ ਹੋਇਆ, ਤੇ ਪੰਜਾਬ ਯੂਨੀਵਰਸਿਟੀ ਦਾ ਮਾਮਲਾ ਹੈ, ਇਹ ਸਾਰੇ ਮਾਮਲਾ ਜਿਹੜਾ ਕੇਂਦਰ ਤੋਂ ਪੈਸਾ ਸਾਡਾ ਆਉਣਾ GST ਦਾ ਹਿੱਸਾ ਉਹਦੇ 'ਤੇ ਵੀ ਆਨਾਕਾਨੀ, ਕਿਸਾਨਾਂ ਦੀਆਂ ਸਮੱਸਿਆਵਾਂ ਤੇ, ਇਹ ਜਿਹੜਾ ਹੈਗਾ ਇਹਦੇ ਉੱਤੇ ਦੋਹਾਂ ਚੋਂ ਕੋਈ ਵੀ ਸਟੈਂਡ ਨਹੀਂ ਲੈ ਰਿਹਾ। ਜੇ ਪਹਿਲਾਂ ਇਕੱਠਿਆਂ ਨੇ ਤਾਂ ਲਿਆ ਵੀ ਅਸੀਂ ਜੀ ਕਿਸਾਨਾਂ ਦੀਆਂ ਮੁੱਦੇ, ਬੰਦੀ ਸਿੰਘਾਂ ਦੀ ਰਿਹਾਈ ਤੇ ਸਿੱਖ ਧਰਮ 'ਚ ਦਖਲਅੰਦਾਜ਼ੀ ਨਾ ਹੋਵੇ। ਜਦ ਇਹ ਹੁਣ ਅੱਡੋ ਹੱਟੀ ਹੋ ਰਹੇ ਨੇ, ਹੁਣ ਤਾਂ ਬਿਲਕੁਲ ਹੀ ਹੋਰ ਹੀ ਪਾਸਾ ਹੋ ਗਿਆ ਵੀ ਕਰੀ ਜਾਣ ਦਖਲਅੰਦਾਜ਼ੀ, ਆਪਾਂ ਲੈਣਾ ਕੀ, ਆਪਾਂ ਤਾਂ ਧਰਮ ਦੇ ਨਾਂ ਤੇ ਸਿਆਸਤ ਕਰਨੀ ਆ, ਆਪਾਂ ਨੇ ਕਿਹੜਾ ਕੋਈ ਧਰਮ ਨੂੰ ਬਚਾ ਕੇ ਰੱਖਣਾ ਇਤਿਹਾਸ, ਆਪਾਂ ਕਿਹੜਾ ਕੋਈ ਇਤਿਹਾਸ ਸਿਰਜਿਆ, ਆਪਾਂ ਤਾਂ ਇਤਿਹਾਸ ਦੇ ਉੱਤੇ ਐਸ਼ ਕਰਨੀ ਹੈ। ਸੋ ਇਸ ਕਰਕੇ ਜੇ ਦੋਨੇ ਧਿਰਾਂ ਇਹ ਇੱਕ ਦੂਜੇ ਨੂੰ ਨੀਚਾ ਦਿਖਾਉਣ ਦੀ ਗੱਲ ਕਰਦੀਆਂ ਨੇ, ਇੱਕ ਦੂਜੇ ਨਾਲ ਬਹਿਸ ਬਹਿਸੀ ਕਰਦੀਆਂ ਨੇ, ਪਰ ਜਿਹੜੀਆਂ ਦੋਨਾਂ ਧਿਰਾਂ 'ਚ ਇਹ ਲੜਾਈ ਹੋ ਰਹੀ ਹੈ ਕਿ ਲੀਡਰ ਕੌਣ ਹੋਵੇ, ਇਹਦਾ ਮਤਲਬ ਸੰਗਤ ਦਾ ਤਾਂ ਕੋਈ ਮਤਲਬ ਨਾ ਰਿਹਾ। ਪਾਰਟੀ ਦੇ ਵਿੱਚ ਵੀ ਪਾਰਟੀ ਕੈਡਰਾਂ ਦਾ ਕੋਈ ਸਵਾਲ ਨਹੀਂ ਹੈ, ਲੀਡਰ ਕੌਣ ਹੋਵੇ ਇਹਦਾ ਸਵਾਲ ਹੈ। ਉਹ ਪ੍ਰੇਮ ਚੰਦੂ ਮਾਜਰਾ ਹੋਵੇ, ਸੁਖਬੀਰ ਬਾਦਲ ਹੋਵੇ, ਉਹ ਸਿਕੰਦਰ ਸਿੰਘ ਮਲੂਕਾ ਹੋਵੇ, ਕੌਣ ਹੋਵੇ ਲੀਡਰ ਦਾ ਸਵਾਲ ਹੈ। ਜੇ ਤੁਸੀਂ ਜਿਹੜੀ ਸੰਗਤੀ ਸਿਧਾਂਤ ਹੈ ਉਹਨੂੰ ਛੱਡ ਕੇ ਇੱਕ ਲੀਡਰ ਦੇ ਉੱਤੇ ਕਰੋਗੇ, ਉਹ ਤਾਂ ਫਿਰ ਝਗੜੇ ਆਪ। ਇੰਨੀ ਤਕੜੀ ਪਾਰਟੀ ਮੋਦੀ ਸਾਹਿਬ ਬੀਜੇਪੀ ਦੀ, ਉਹਦੇ ਅੰਦਰ ਝਗੜਾ ਪਿਆ ਪਿਆ, ਰੇੜਕਾ ਸਰਕਾਰ ਆਪ ਬਣਾਉਣ ਦੇ ਬਾਵਜੂਦ ਰੇੜਕਾ ਪਿਆ ਹੋਇਆ। ਆਰਐਸਐਸ ਜਿਹੜੀ ਉਹਦੀ ਬੈਕਗ੍ਰਾਉਂਡ ਤੇ ਖੜੀ ਆ, ਸਾਰੀ ਐਨ ਪਿਛੋਕੜ ਦੇ ਉੱਤੇ ਜ਼ੋਰ ਲਾ ਕੇ ਉੱਥੇ ਰੇੜਕਾ ਪਿਆ ਰਿਹਾ। ਮੋਹਨ ਭਗਤ ਜੀ ਦੇ ਆਪਾਂ ਬਿਆਨ ਸੁਣ ਰਹੇ ਹਾਂ ਵੀ ਕੀ ਕਹਿ ਰਹੇ ਨੇ, ਉਹ ਖੁੱਲ੍ਹ ਕੇ ਆ ਰਿਹਾ ਹੁਣ ਤਾਂ ਸਾਹਮਣੇ, ਗਡਕਰੀ ਸਾਹਿਬ ਦਾ ਸਾਹਮਣੇ ਆ ਰਿਹਾ। ਸੋ ਜਦ ਇੱਕ ਅਧਿਕਾਰ ਇੱਕ ਵਿਅਕਤੀ ਦੇ ਉੱਤੇ ਤੁਸੀਂ ਅਧਿਕਾਰ ਕਰਨ ਦੀ ਕੋਸ਼ਿਸ਼ ਕਰੋਗੇ ਜਾਂ ਉਹਨੂੰ ਅਧਿਕਾਰ ਹਟਾਉਣ ਦੀ ਕੋਸ਼ਿਸ਼ ਕਰੋਗੇ, ਉਹਦੇ ਨਾਲ ਤੁਸੀਂ ਪੰਜਾਬ ਦਾ ਕੀ ਕਰੋਗੇ, ਪੰਜਾਬ ਵਾਸਤੇ ਕੀ ਕਰੋਗੇ, ਇਹਦਾ ਜਵਾਬ ਦੇ ਦਿਓ ਨਾ। ਤੁਹਾਨੂੰ ਤਾਂ ਆਪਦੀ ਤਾਕਤ ਦੀ ਲੜਾਈ ਹੈ। ਨਾ ਤੁਸੀਂ ਸਿੱਖੀ ਦਾ, ਲੋਕਾਂ ਦਾ, ਪੰਥ ਦਾ ਲੈਂਦੇ ਹੋ। ਜੇ ਤੁਸੀਂ ਸਿੱਖੀ ਦਾ, ਲੋਕਾਂ ਦਾ, ਪੰਥ ਦਾ ਨਾਂ ਲੈਣਾ ਹੈ ਤੇ ਫਿਰ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਨਾ। ਸੋ ਮੈਨੂੰ ਐਂ ਲੱਗਦਾ ਹੈ ਵੀ ਹੱਕਾਂ ਦੀ ਗੱਲ ਕਰਨ ਦੀ ਬਜਾਏ ਇਹਨਾਂ ਦੀ ਅੰਦਰੂਨੀ ਲੜਾਈ ਜਿਹੜੀ ਹੈ ਉਹ ਇਹ ਹੈ, ਅੱਜ ਇਹਨਾਂ ਸਾਹਮਣੇ ਸੰਕਟ ਕੀ ਖੜਾ ਹੈ? ਸੰਕਟ ਇਹ ਖੜਾ ਹੈ ਕਿ ਇੱਕ ਪਾਸੇ ਬੀਜੇਪੀ ਪੰਜਾਬ ਦੇ ਵਿੱਚ ਕੋਈ ਨਹੀਂ ਮੰਨਦਾ, ਬੜੇ ਆ ਮੈਂ ਹੁਣੀ ਇੱਕ ਪੜ੍ਹਿਆ ਸੀ ਵੀ ਤੁਹਾਨੂੰ ਨਹੀਂ ਪਤਾ ਰਬੀਲੋ ਕਿਵੇਂ ਚਿੱਠੀਆਂ ਲਿਖਦਾ, ਫਲਾਣਾ ਕਿਵੇਂ ਲਿਖਦਾ, ਕਿਉਂਕਿ ਜਿਹਨੂੰ ਸਟੇਟ ਦੀ ਪੂਰੀ ਤਰ੍ਹਾਂ ਸਮਝ ਨਹੀਂ ਨਾ, ਉਹਨੂੰ ਐਂ ਲੱਗਦਾ ਹੁੰਦਾ ਵੀ ਸਟੇਟ ਜੋ ਕੁਝ ਕਹਿੰਦੀ ਹੈ ਉਹੀ ਕੁਝ ਕਰ ਰਹੀ ਹੈ। ਹੁਣ ਇਹਦੇ ਵਿੱਚ ਤਾਂ ਆਮ ਬੰਦਿਆਂ ਨੂੰ ਵੀ ਪਤਾ ਹੈ ਵੀ ਜਿਹੜਾ ਇੱਥੇ ਗਰਮਦਲੀ ਨੂੰ ਵਧਾਉਣ ਦੀ ਗੱਲ ਕਰ ਰਹੀ ਹੈ ਉਹ ਤਾਂ ਕੌਣ ਕਰ ਰਹੇ ਨੇ, ਕਿਉਂ ਕਰ ਰਹੇ ਨੇ। ਜੇ ਉਹ ਗਰਮ ਦਲ ਦੀ ਗੱਲ ਨਾ ਕਰਦੇ ਤਾਂ 18.56, 18.5% ਵੋਟ ਥੋੜ੍ਹਾ ਲੈ ਲੈਣੀ ਸੀ। ਜਿਹੜਾ ਫਰੀਦਕੋਟ ਜਾਂ ਜਿਹੜਾ ਇਹ ਖਡੂਰ ਸਾਹਿਬ ਹੈ, ਜਿੱਥੇ ਉਹਨਾਂ ਦੀ ਸਾਰੀ 13-13, 14-14 ਹਜ਼ਾਰ ਵੋਟ ਸੀਗੀ ਤੇ ਉਹ 87,000 ਹੋ ਗਈ ਖਡੂਰ ਸਾਹਿਬ ਦੇ ਵਿੱਚ, 1,23,000 ਹੋ ਗਈ ਫਰੀਦਕੋਟ 'ਚ, ਐਵੇਂ ਹੀ ਥੋੜ੍ਹਾ ਆ ਜਾਣੀ ਸੀ। ਸੋ ਧਰੁਵੀਕਰਨ ਦੀ ਪੋਲੀਟਿਕਸ ਕੌਣ ਕਰ ਰਹੇ ਨੇ ਇਹ ਸਭ ਨੂੰ ਪਤਾ ਹੈ, ਪਰ ਫਿਰ ਵੀ ਉਹਨਾਂ ਦੇ ਸਮਰਥਕ ਜਾਂ ਜਿਹੜੇ ਕਈ ਵਾਰ ਬਹੁਤੀ ਗੱਲ ਪਤਾ ਨਹੀਂ ਹੁੰਦਾ, ਉੱਤੋਂ ਦਿਖਦੀ ਹੁੰਦੀ ਆ, ਉਹਦੇ ਹਿਸਾਬ ਨਾਲ ਪੂਰਾ ਸਟੈਂਡ ਲੈ ਕੇ ਖੜ ਜਾਂਦੇ, ਨਹੀਂ ਮੈਨੂੰ ਬਹੁਤ ਕੁਝ ਪਤਾ, ਮੈਨੂੰ ਬਹੁਤ ਗਿਆਨ ਹੈ, ਇਹ ਤਾਂ ਗੱਲ ਹੀ ਐਂ ਹੈ। ਕਹਿੰਦੇ ਨੇ ਕਿਉਂਕਿ ਅਸੀਂ ਸਿਖਾਈ ਇੱਦਾਂ ਦਿੱਤਾ, ਅਸੀਂ ਉਹਨੂੰ ਡੂੰਘਾਈ 'ਚ ਦੇਖਣਾ ਸਿਖਾਇਆ ਹੀ ਨਹੀਂ ਪਿਛਲੇ 30 ਸਾਲ 'ਚ। ਜਿਹੜੀ ਨੌਜਵਾਨ 30 ਸਾਲ ਦੇ ਜਿਹੜੇ ਹੁਣ ਕਹਿ ਲਓ 35-40 ਸਾਲ ਦੇ ਹੋ ਗਏ, ਉਹਨਾਂ ਨੂੰ ਤਾਂ ਪਤਾ ਨਹੀਂ ਵੀ ਬਲੂ ਸਟਾਰ ਵੇਲੇ ਕੀ ਹੋਇਆ ਸੀ, ਕਿਉਂਕਿ ਬਲੂ ਸਟਾਰ ਹੋਏ ਨੂੰ 40 ਸਾਲ ਹੋ ਗਏ। ਜੇ ਉਦੋਂ ਦਾ 5-7 ਸਾਲ ਪਹਿਲਾਂ ਵੀ ਜੰਮੇ ਹੋਣਗੇ, 80 ਦੇ ਜੰਮੇ ਉਹਨਾਂ ਨੂੰ ਵੀ ਨਹੀਂ ਪਤਾ ਬਹੁਤਾ ਵੀ ਕੀ ਹੋਇਆ ਸੀ ਕੀ ਨਹੀਂ ਹੋਇਆ ਸੀ। ਤੇ ਉਹ 45-50 ਸਾਲ ਦੇ ਬੰਦਿਆਂ ਨੂੰ ਨਹੀਂ ਜੇ ਕੁਛ ਪਤਾ ਤੇ ਬਾਕੀ ਪੀੜ੍ਹੀ ਨੂੰ ਕੀ ਪਤਾ, ਉਹ ਉਤਲੇ ਤਾਂ ਹੁਣ ਥੋੜ੍ਹੇ ਹੀ ਰਹਿ ਗਏ।
ਸੋ ਇਸ ਕਰਕੇ ਇਹ ਜਿਹੜਾ ਸਾਡਾ ਸੰਕਟ ਹੈ ਉਹ ਇਸ ਗੱਲ ਦਾ ਹੈ ਕਿ ਸਾਨੂੰ ਇਹ ਪਤਾ ਹੀ ਨਹੀਂ ਪਿਛਲੇ ਸਮੇਂ 'ਚ ਪੰਜਾਬ ਨਾਲ ਵਾਪਰਿਆ ਕੀ ਹੈ। ਅਸੀਂ ਆਹ ਕਰ ਦੋ, ਆਹ ਕਰ ਦੋ, ਡਾਂਗ ਮਾਰ ਦੋ, ਹਥਿਆਰ ਚੁੱਕ ਲਓ, ਹੈਂ ਹੁਣ ਇੱਥੇ ਖਾਲਿਸਤਾਨ ਬਣਾ ਲਓ, ਹੁਣ ਇਹਨੂੰ ਹਰਾ ਦਿਓ, ਇਹਨੂੰ ਜਿਤਾ ਦਿਓ, ਇੱਥੇ ਦਲਿਤ ਇਕੱਠੇ ਕਰ ਲਓ, ਇੱਥੇ ਹਿੰਦੂ ਇਕੱਠੇ ਕਰ ਲਓ, ਇੱਥੇ ਸਿੱਖ ਇਕੱਠੇ ਕਰ ਲਓ, ਇਹਦੇ ਜਾਂ ਸ਼ਹਿਰੀ ਇਕੱਠੇ ਕਰ ਲਓ, ਇਹ ਕਿਸਾਨ ਐਂ ਕਰਦੇ ਨੇ, ਇਹ ਮਜ਼ਦੂਰ ਐਂ ਕਰਦੇ ਨੇ, ਸਾਰੇ ਉਸ ਦੇ ਉੱਤੇ ਅਸੀਂ ਸਾਰੇ ਘਚੋਲੇ 'ਚ ਪਏ ਹੋਏ ਆ। ਉਹ ਘਚੋਲੇ 'ਚੋਂ ਨਿਕਲਣ ਦਾ ਇੱਕੋ ਹੀ ਤਰੀਕਾ ਹੈ ਕਿ ਪੰਜਾਬ ਦੇ ਵਿੱਚ ਇੱਕ ਜਨਤਕ ਮੁਹਿੰਮ ਸ਼ੁਰੂ ਹੋਵੇ, ਔਰ ਉਹ ਜਿਹੜੀ ਜਨਤਕ ਮੁਹਿੰਮ ਹੈ ਕੋਈ ਵੀ ਕਰੇ, ਇਹਨਾਂ ਦੋਹਾਂ ਧੜਿਆਂ 'ਚੋਂ ਜਿਹੜਾ ਕਰਨਾ ਚਾਹੁੰਦਾ ਕਰੇ। ਇਹ ਨਾ ਹੋਣ ਦੀ ਬਜਾਏ ਆਪ ਹੀ ਪਾਵਰ 'ਚ ਆ ਜਾਣੇ ਨੇ। ਇਹ ਕਹਿੰਦੇ ਨੇ ਜੀ ਹੁਣ ਅਕਾਲੀ ਦਲ 'ਚੋਂ ਸੁਖਬੀਰ ਬਾਦਲ ਛੱਡੇ, ਜਿੱਦਾਂ ਇਹਨਾਂ ਦੀ ਕੋਰ ਕਮੇਟੀ ਦੀ ਮੀਟਿੰਗ ਸੀ ਉਹਦੇ ਛੁਡਾ ਲੈਂਦੇ, ਇੰਨੇ ਇਕੱਠੇ ਸੀਗੇ, ਹੁਣ ਆ ਕੇ ਜੋ ਬੋਲਦੇ ਨੇ ਉਹਦੇ ਉੱਥੇ ਕਹਿ ਦਿੰਦੇ, ਜੇ ਉਹ ਨਾ ਛੱਡਦਾ ਬਾਈਕਾਟ ਕਰਕੇ ਆ ਜਾਂਦੇ। ਹੁਣ ਵੀ ਤਾਂ ਬੋਲ ਰਹੇ ਨੇ, ਇਹ ਤੋਂ ਪਤਾ ਲੱਗਦਾ ਵੀ ਕਿਤੋਂ ਹੋਰ ਗੱਲ ਕਰ ਰਹੇ ਨੇ ਇਹ, ਕਿਉਂਕਿ ਉਹਦੇ ਇਹਨਾਂ ਕੋਲ ਮੌਕਾ ਸੀ। ਅੱਜ 2 ਦਿਨ ਤਾਂ ਹੋਏ ਨੇ, ਜਾਂ ਤਾਂ ਹੋਵੇਗਾ ਨਾ ਬਹੁਤ ਪੁਰਾਣੀ ਗੱਲ ਹੋ ਗਈ, ਮਹੀਨਾ ਹੋ ਗਿਆ, 2 ਮਹੀਨੇ ਹੋ ਗਏ, ਜਦ ਉਹਦੇ ਵਿੱਚ ਇਹਨਾਂ ਨੂੰ ਖੁੱਲ੍ਹ ਕੇ ਬੋਲਣ ਦਾ ਮੌਕਾ ਸੀ, ਉਦੋਂ ਕਿਉਂ ਨਾ ਇਹਨਾਂ ਨੇ ਫੈਸਲਾ ਕਰਕੇ ਆਏ ਵੀ ਜਾਂ ਤਾਂ ਦੇਖੋ ਜੀ ਤੁਸੀਂ ਆਪਦੀ ਪ੍ਰਧਾਨਗੀ ਛੱਡੋ, ਅਸੀਂ ਆਪਦਾ ਕੋਈ ਟਿਕਦੇ ਹਾਂ ਪ੍ਰਧਾਨ, ਨਹੀਂ ਤਾਂ ਫਿਰ ਅਸੀਂ ਤਾਂ ਚੱਲੇ ਹਾਂ, ਤੁਸੀਂ ਆਪਦਾ ਚਲਾ ਲਓ ਜੋ ਕਰਨਾ। ਕਿਉਂ ਨਹੀਂ ਕਰਿਆ? ਜੇ ਇਹਨਾਂ ਨੇ ਕਰਿਆ, ਕੋਈ ਵੀਡੀਓ ਹੈਗੀ ਇਹਨਾਂ ਕੋਲ, ਇਹ ਪੇਸ਼ ਕਰ ਦੇਣ। ਜੇ ਉਹਨਾਂ ਕੋਲ ਵੀਡੀਓ ਹੈ ਕਿ ਇਹਨਾਂ ਨੇ ਨਹੀਂ ਕਿਹਾ, ਉਹ ਪੇਸ਼ ਕਰ ਦੇਣ। ਜ਼ਿੰਮੇਵਾਰੀ ਤਾਂ ਦੋਹਾਂ ਦੀ ਹੈ ਨਾ, ਲੋਕਾਂ ਨੂੰ ਦੋਨੇ ਤਰ੍ਹਾਂ ਬੇਵਕੂਫ ਬਣਾਉਣ, ਇਹ ਕੋਈ ਹੱਕ ਨਹੀਂ ਇਹਨਾਂ ਨੂੰ। ਉਹ ਬੇਵਕੂਫ ਬਣਾਉਣ ਦੀ ਗੱਲ ਕਰਦੇ ਨੇ, ਇਹਨਾਂ ਦੀ ਆਪਸੀ ਲੜਾਈ ਹੈ ਨਾ। ਉਹ ਇਹ ਪੰਥ ਦਾ ਲੈਂਦੇ ਨੇ, ਨਾ ਉਹ ਇਹ ਸਿੱਖੀ ਦਾ ਲੈਂਦੇ ਨੇ। ਸਿੱਖੀ ਨੂੰ ਤਾਂ ਸਿੱਖੀ ਦੇ ਵਿੱਚ ਤਾਂ ਸਾਰਾ ਇਤਿਹਾਸ ਖਰਾਬ ਕਰਿਆ ਹੋਇਆ, ਉਹਦੇ ਤੋਂ ਬੋਲੇ ਨਹੀਂ ਇਹ। ਜਿਹੜੇ ਅੱਜ ਵਿਰੁੱਧ ਬੋਲਣ ਵਾਲੇ ਨੇ, ਇੱਕ ਦਿਨ ਸਿੱਖ ਇਤਿਹਾਸ ਦੀਆਂ ਜਿਹੜੀਆਂ ਕਿਤਾਬਾਂ ਜੋ ਇੰਨਾ ਉਹਦਾ ਘਾਣ ਕਰਿਆ ਗਿਆ ਇਤਿਹਾਸ ਦੀਆਂ ਕਿਤਾਬਾਂ ਤੇ, ਇੱਕ ਦਿਨ ਨਹੀਂ ਬੋਲੇ। ਜੇ ਬੋਲੇ ਤਾਂ ਦੱਸ ਦੇਣ, ਇੱਕ ਬੰਦਾ ਬੋਲਿਆ ਹੋਵੇ, ਇੱਕ ਬੰਦੇ ਨੇ ਕਦੇ ਲਿਖ ਕੇ ਮਾੜਾ ਜਿਹਾ ਦਿੱਤਾ ਹੋਵੇ ਯਾਰ ਇਹ ਗੱਲ ਬਹੁਤ ਮਾੜੀ ਹੋ ਰਹੀ, ਸਿੱਖ ਰੈਫਰੈਂਸ ਲਾਇਬ੍ਰੇਰੀ ਤੇ ਗੱਲ ਕਰੀ ਹੋਵੇ ਕਦੇ ਵੀ ਦੱਸੋ ਕਿੱਥੇ ਹੈ। ਸੋ ਇਸ ਕਰਕੇ ਆਪਾਂ ਉਹੀ ਜੀ ਗੱਲ ਹੈ, ਜਿਵੇਂ ਪਹਿਲਾਂ ਬੀਬੀ ਜਗੀਰ ਕੌਰ ਕਹਿੰਦੀ ਹਾਂ ਮੇਰਾ ਵੀ ਨਾਂ ਲਿਫਾਫੇ 'ਚ ਤਾਂ ਨਿਕਲਦਾ ਸੀ, ਪਰ ਐਤਕੀ ਕਿਉਂਕਿ ਮੈਨੂੰ ਟਿਕਟ ਨਹੀਂ ਦਿੱਤੀ ਇਸ ਕਰਕੇ ਮੈਂ ਵਿਰੁੱਧ ਹੋ ਰਹੀ ਹਾਂ। ਜੇ ਬੀਬੀ ਜਗੀਰ ਕੌਰ ਨੂੰ ਪ੍ਰਧਾਨ ਬਣਾਉਂਦੇ ਫੇਰ ਨਹੀਂ ਉਹਨੇ ਵਿਰੁੱਧ ਹੋਣਾ ਸੀ, ਉਹ ਤਾਂ ਸਪਸ਼ਟ ਹੀ ਸੀਗਾ।
ਬਿਲਕੁਲ।
ਸੋ ਇਸ ਕਰਕੇ ਇੰਨੇ ਜੇ ਢੀਂਡਸਾ ਸਾਹਿਬ ਦੇ ਉਹਨੂੰ ਆਪਣਾ ਪਰਮਿੰਦਰ ਢੀਂਡਸੇ ਨੂੰ ਟਿਕਟ ਮਿਲ ਗਈ ਹੁੰਦੀ, ਫਿਰ ਢੀਂਡਸਾ ਸਾਹਿਬ ਨੇ ਨਹੀਂ ਵੱਖਰਨਾ ਸੀ। ਜੇ ਮਲੂਕਾ ਸਾਹਿਬ ਨੂੰ ਇੱਕ ਦੀ ਬਜਾਏ 2 ਟਿਕਟਾਂ ਦੇਤੀਆਂ ਹੁੰਦੀਆਂ, ਫਿਰ ਉਹਨਾਂ ਨੇ ਵੀ ਨਹੀਂ ਇਹ ਕਰਨਾ ਸੀ, ਕਿਉਂਕਿ ਸਭ ਦੇ ਸਾਹਮਣੇ ਸਿੱਧੀ ਗੱਲ ਆ ਵੀ ਮੈਨੂੰ ਆਹ ਕਰੋ ਜੀ, ਨਹੀਂ ਤਾਂ ਮੈਂ ਤੁਹਾਡੇ ਨਾਲ ਨਹੀਂ ਮੰਨਦਾ। ਕਿਉਂਕਿ ਹੁਣ ਨਾ ਤਾਂ ਅਕਾਲੀ ਦਲ ਉਸ ਤਰੀਕੇ ਨਾਲ ਲੋਕਾਂ 'ਚ ਜਾ ਰਿਹਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਪਦੇ ਆਪ ਨੂੰ ਕਹਿੰਦਾ ਹੈ, ਨਾ ਇਹ ਜਾ ਰਹੇ ਨੇ ਜਿਹੜੇ ਵਿਰੋਧ ਕਰਨ ਵਾਲੇ ਨੇ। ਇਹ ਇੱਕ ਦੂਜੇ ਨੂੰ ਮਤਲਬ ਨੀਵਾਂ ਦਿਖਾ ਕੇ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ। ਲੋਕਾਂ ਦੇ ਵਾਸਤੇ ਇਹਨਾਂ ਦੇ ਕੋਲ ਕੋਈ ਜਗ੍ਹਾ ਹੈ ਹੀ ਨਹੀਂ ਲੋਕਾਂ ਵਾਸਤੇ। ਹੁਣ ਸੁਣ ਲਓ, ਜਿਹੜੇ ਪ੍ਰੇਮ ਚੰਦੂਮਾਜਰਾ ਜੀ ਦੇ ਬੇਟੇ ਨੇ ਉਹ MLA ਸੀਗੇ, ਤੇ ਇੱਕ ਹੁਣ ਕਾਂਗਰਸ ਚਲੇ ਗਏ ਮਾਨਸਾਹੀਆ ਸਾਹਿਬ, ਉਹ MLA ਸੀਗੇ ਆਪ ਦੇ। 3 MLA ਸੀਗੇ ਕਾਂਗਰਸ ਦੇ, ਜਿਨ੍ਹਾਂ ਚੋਂ ਇੱਕ ਬਾਅਦ ਚ ਮਿਨਿਸਟਰ ਵੀ ਬਣੇ, ਜਿਹੜੇ ਚੇਅਰਮੈਨ ਸੀਗੇ ਸੁੱਖ ਸਰਕਾਰੀਆ। ਉਹਨਾਂ ਨੇ ਕਿਸਾਨਾਂ ਦੇ ਉੱਤੇ ਇੱਕ ਕਿਸਾਨਾਂ ਦੇ ਸੰਕਟ ਦੇ ਉੱਤੇ ਤੇ ਇੱਕ ਰਿਪੋਰਟ ਬਣਾਈ, ਬੜੀ ਸਟੱਡੀ ਕਰੀ, ਗਾਹਾਂ ਉੱਥੇ ਜਾ, ਉੱਥੇ ਜਾ, ਉੱਥੇ ਜਾ, ਤੇ ਉਹਦੇ ਜਿਹੜੇ ਹੱਲ ਲੱਭੇ ਬੜੇ ਹਾਸੋਹੀਣੇ ਨੇ। ਉਹ ਕਿਸਾਨੀ ਦੇ ਨੇੜੇ ਤੇੜੇ ਵੀ ਨਹੀਂ। ਜਦ ਕੋਈ ਸੁਣਦਾ ਉਹ ਦੋਹਰਾ ਕਹਿੰਦੇ ਜੀ ਕਿਸਾਨਾਂ ਜਿਵੇਂ ਕਰਜ਼ਾ ਤਾਂ ਚੜ੍ਹਦਾ ਕਿ ਵੱਡੀਆਂ ਵੱਡੀਆਂ ਕੋਠੀਆਂ ਪਾ ਲੈਂਦੇ ਨੇ, ਇਹ ਵਿਆਹਾਂ ਤੇ ਬੜਾ ਖਰਚ ਕਰਦੇ ਨੇ। ਅਸੀਂ ਪੰਜਾਬ ਦੇ ਜਿਹੜੇ ਖੁਦਕੁਸ਼ੀ ਪੀੜਤ ਪਰਿਵਾਰ ਨੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਉਹਨਾਂ ਦੇ ਇਕੱਠ ਕਰੇ ਨੇ ਬਠਿੰਡੇ 'ਚ, ਮੋਗੇ 'ਚ, ਬਰਨਾਲੇ 'ਚ, ਸੰਗਰੂਰ 'ਚ, ਪਟਿਆਲੇ 'ਚ ਤੇ ਹੁਸ਼ਿਆਰਪੁਰ 'ਚ, ਮਾਨਸਾ 'ਚ। ਸਾਨੂੰ ਤਾਂ ਕਿਤੇ ਲੱਭੀਆਂ ਨਹੀਂ ਕੋਠੀਆਂ, ਇਹਨਾਂ ਨੂੰ ਪਤਾ ਨਹੀਂ ਕਿੱਥੋਂ ਕੋਠੀਆਂ ਲੱਭਦੀਆਂ ਹੋਣਗੀਆਂ, ਜਾਂ ਇਹਨਾਂ ਦੇ ਖਿਆਲੀ ਬੜਾ।
ਇਹ 16-17 ਦੀ ਗੱਲ ਹੈ।
ਨਹੀਂ, ਜਿਹੜੀ ਕਮੇਟੀ ਉਹ ਬਣੀ ਸੀ ਉਹ ਹਾਂ 17 ਤਾਂ ਜੇ ਸਰਕਾਰ ਹੀ ਬਣੀ ਸੀ, 17 ਤੋਂ ਬਾਅਦ ਦੀ ਗੱਲ ਹੈ।
ਮੇਰੇ ਖਿਆਲ ਤੋਂ ਕਿਸਾਨ ਭਵਨ ਇੱਕ ਪ੍ਰੋਗਰਾਮ ਵੀ ਹੋਇਆ ਸੀ, ਇਸ ਕਮੇਟੀ ਆਈ ਸੀ ਇਹ।
ਹਾਂ, ਉਹ ਕਮੇਟੀ ਆਈ ਸੀ, ਉਹੀ ਫਰਵਰੀ 17 ਤਾਂ ਸਰਕਾਰ ਹੀ ਬਣੀ ਸੀ ਨਾ ਕਾਂਗਰਸ ਦੀ ਸਰਕਾਰ ਨੇ ਬਣਾਈ ਸੀ।
ਓਕੇ ਜੀ।
ਇਹ 18 ਚ ਬਣੀ ਹੋਈ ਸੀ, 18 ਦੀ ਗੱਲ ਹੈ, 18 ਤੇ 19 ਇਹਨਾਂ ਨੇ ਸਟੱਡੀ ਕਰੀ ਸੀ।
ਹਾਂ 17 ਜੀ, ਠੀਕ ਹੈ।
ਤੇ ਉਹਦੇ ਵਿੱਚ ਇਹਨਾਂ ਨੇ ਇਹ ਕਿਹਾ, ਦੂਜਾ ਇਹਨਾਂ ਨੇ ਕਿਹਾ ਵੀ ਜਿਹੜੇ ਕਿਸਾਨ ਨੇ ਇਹ ਜੈਕ ਫਰੂਟ ਦੀ ਨਾ ਉਹਦੀ ਡਰੈਗਨ ਫਰੂਟ ਦੀ ਖੇਤੀ ਕਰਨ, ਬੜਾ ਪੈਸਾ ਹੋ ਜਾਊਗਾ। ਨਾ ਦੇਖਿਆ ਵੀ ਡਰੈਗਨ ਫਰੂਟ ਕਿਵੇਂ ਹੋਊ, ਕਿਵੇਂ ਖੇਤੀ ਹੋਊ, ਕਿਵੇਂ ਕਰਨਾ ਹੈ, ਕਿਵੇਂ ਬਦਲਾਅ ਕਰਨਾ, ਉਹਦਾ ਕੋਈ ਨਹੀਂ, ਉਹਦਾ ਮੰਡੀਕਰਨ ਕਿਵੇਂ ਹੋਊ। ਜਿੱਦੇ ਸਾਰੇ ਡਰੈਗਨ ਫਰੂਟ ਵੇਚਣ ਲੱਗੇ ਉਦੋਂ ਉਹਦਾ ਮੁੱਲ ਕਿਵੇਂ ਮਿਲੂਗਾ, ਕਿਉਂਕਿ ਜਿੱਦਾਂ ਲੋਕਾਂ ਨੇ ਮਿਰਚਾਂ ਬੀਜਣੀਆਂ ਸ਼ੁਰੂ ਕਰਤੇ ਉਹਦੇ ਮਿਰਚਾਂ ਸਸਤੀਆਂ ਹੋ ਗਈਆਂ, ਜਿੱਦੇ ਦੇਖਾ ਦੇਖੀ ਆਲੂ ਬੀਜਣੇ ਸ਼ੁਰੂ ਕਰਤੇ ਆਲੂ ਸਸਤੇ ਹੋ ਗਏ, ਉਹ ਸੁੱਟਣੇ ਪਏ, ਜਿੱਦੇ ਗੰਨਾ ਜ਼ਿਆਦਾ ਬੀਜਣਾ ਉਹਦੇ ਗੰਨਾ ਸਸਤਾ ਹੋ ਜਾਂਦਾ। ਸਵਾਲ ਤਾਂ ਮਾਰਕੀਟਿੰਗ ਦਾ ਨਾਲ, ਮਾਰਕੀਟ ਕਿਸੇ ਹੋਰ ਦੇ ਹੱਥ 'ਚ ਹੈ, ਮਾਰਕੀਟ ਤਾਂ ਵਪਾਰੀ ਦੇ ਹੱਥ 'ਚ ਹੈ ਵੱਡੇ ਦੇ, ਮਾਰਕੀਟ ਕਿਸਾਨ ਦੇ ਹੱਥ 'ਚ ਨਹੀਂ ਹੈ। ਉਹ ਤਾਂ ਜੇ ਸੌਦੇ ਵੀ ਕਰਦੇ ਆ, ਪੈਪਸੀ ਵਾਲਿਆਂ ਨੇ ਸੌਦੇ ਕਰਦੇ ਸੀ ਮਿਰਚਾਂ ਦੇ, ਟਮਾਟਰਾਂ ਦੇ, ਆਲੂਆਂ ਦੇ, ਆਪਾਂ ਨੂੰ ਪਤਾ ਹੈ ਚਾਟ ਬਣਾਉਂਦੇ ਨੇ, ਇਹ ਚਿਪਸ ਬਣਾਉਂਦੇ ਨੇ, ਤੇ ਇਹਨਾਂ ਦੇ ਸੌਦੇ ਕਰਦੇ ਸੀ, ਮੁੜ ਕੇ ਉਹ ਮੁੱਕਰ ਗਏ, ਕਹਿੰਦੇ ਸੀ ਇਹਨਾਂ ਦੇ ਤੁਹਾਡਾ ਕੁਆਲਿਟੀ ਘਟੀਆ, ਇਹੀ ਕਹਿਣਾ। ਤੇ ਉਹਨਾਂ ਨੇ ਨਹਿਰਾਂ ਦੇ ਵਿੱਚ ਉੱਥੇ ਹਡਿਆਰਾ ਨਾਲਾ ਹੈ, ਉਹਦੇ ਵਿੱਚ ਸਾਰੇ ਸੁੱਟੇ ਟਮਾਟਰ ਲੋਕਾਂ ਨੇ। ਸੋ ਇਸ ਕਰਕੇ ਇਹ ਕਹਿਣਾ ਬੜਾ ਹੀ ਸੌਖਾ ਹੈ ਕਿ ਤੁਸੀਂ ਡਰੈਗਨ ਫਰੂਟ ਦੀ ਖੇਤੀ ਕਰ ਲਓ, ਇਹ 'ਚ ਕਹਿਣਾ ਤਾਂ ਕੋਈ ਔਖਾ ਕੰਮ ਨਹੀਂ ਨਾ। ਇਹ ਡਰੈਗਨ ਫਰੂਟ ਦੀ ਖੇਤੀ ਉਹੀ ਜਿਹੀ ਹੋ ਗਈ ਜਿਵੇਂ ਕਿਸੇ ਨੇ ਕਿਹਾ, ਕੋਈ ਜ਼ਮਾਨੇ ਦੀ ਗੱਲ ਹੱਸਦੇ ਹੁੰਦੇ ਸੀ ਉਦੋਂ, ਇਹ ਕਹਿੰਦੇ ਇੰਦਰਾ ਗਾਂਧੀ ਨੇ ਉਹ ਪੁੱਛਿਆ ਵੀ ਲੋਕ ਰੌਲਾ ਕਿਉਂ ਪਾਉਂਦੇ, ਕਹਿੰਦੇ ਜੀ, ਕਹਿੰਦੇ ਸਾਨੂੰ ਰੋਟੀ ਨਹੀਂ ਮਿਲਦੀ, ਕਹਿੰਦੇ ਫਿਰ ਇਹ ਡਬਲ ਰੋਟੀ ਖਾ ਲੈਣ।
ਜੀ।
ਮਤਲਬ ਉਹੀ ਜਿਹੀ ਗੱਲ ਹੈ। ਸਾਡੇ ਇੱਕ ਸੱਚੀ ਮੁੱਚੀ ਮੈਂ ਆਪ ਦੇਖੀ, ਇੱਕ ਵੀਡੀਓ ਆਈ, ਉਦੋਂ ਉਦੋਂ ਪਿੰਡਾਂ ਚ ਆਉਂਦੇ ਸੀਗੇ ਵੀਡੀਓ, ਐ ਹੁਣ ਵਾਲਾ ਹਾਲ ਨਹੀਂ ਸੀ ਵੀ ਜਾਂਦੇ ਹੀ ਨਹੀਂ, ਹੁਣ ਤਾਂ ਪੰਚਾਇਤ ਅਫਸਰ ਨਹੀਂ ਜਾ ਕੇ ਰਾਜੀ, ਆਜ਼ਾਦ ਦੇਸ਼ ਹੋਇਆ ਹੋਇਆ ਸੀ ਅਜੇ। ਤੇ ਉੱਥੇ ਉਹਨੂੰ ਗੰਨਾ ਦੇਤਾ ਵੀ ਚੂਪਣ ਨੂੰ, ਉਹਨੇ ਚੂਪਿਆ ਬੜਾ ਮਿੱਠਾ, ਤੇ ਕਹਿੰਦੀ ਇਹ ਇੰਨਾ ਮਿੱਠਾ ਕਿਉਂ ਹੈ?
ਜੀ।
ਸਾਡੇ ਉੱਥੇ ਧੂਰੀ ਮਿਲ, ਮਾਲਵਾ ਮਿਲ ਸੀ, ਗੰਨਾ ਬਹੁਤ ਬੀਜਦੇ ਸੀ ਲੋਕ। ਕਹਿੰਦੇ ਜੀ ਇਹ ਮੂਢਾ ਇੱਕ ਹੈ, ਕਹਿੰਦੀ ਅੱਗੇ ਤੋਂ ਮੂਢਾ ਬੀਜਿਆ ਕਰੋ, ਕਿਉਂਕਿ ਉਹਨੂੰ ਵਿਚਾਰੇ ਨੂੰ ਪਤਾ ਨਹੀਂ ਸੀ ਮੂਢੇ ਦਾ ਮਤਲਬ ਕੀ ਹੈ। ਸੋ ਉਹ ਜਿਹੇ ਇਹ ਜਿਹੜੇ ਡਰੈਗਨ ਫਰੂਟ ਵਾਲੇ ਨੇ ਉਹ ਉਹੇ ਜਿਹੇ ਨੇ।
ਔਰ ਇਹਨਾਂ ਦੇ ਦਸਤਖਤ ਨੇ, ਚੰਦੂ ਮਾਜਰਾ ਦੇ ਬੇਟੇ ਨੇ ਕਿਸੇ ਹੋਰ ਕਾਰਨ ਕਰਕੇ ਉੱਥੇ ਦਸਤਖਤ ਕਰਨੋਂ ਨਾ ਕਰੀ ਹੈ, ਇਸ ਕਰਕੇ ਨਹੀਂ ਕਰੀ ਵੀ ਇਹਦੇ 'ਚ ਲਿਖਿਆ ਜੋ ਹੈ ਉਹ ਗਲਤ ਹੈ ਸਾਰਾ, ਦਸਤਖਤ ਉਹਨੇ ਨਹੀਂ ਕਰੇ। ਇਸੇ ਤਰ੍ਹਾਂ ਹੀ ਫੇਰ ਉਹਦੇ ਵਿੱਚ ਕੀ ਲਿਖਿਆ, ਕਹਿੰਦਾ ਜੀ ਇਹ ਨਾ ਕਿਸਾਨ ਦੀ ਆਮਦਨ ਵਧਾਈ ਜਾ ਸਕਦੀ ਹੈ ਜੇ ਉਹ ਸ਼ਹਿਦ ਦੀਆਂ ਮੱਖੀਆਂ ਦੇ ਖਾਲੀ ਖੋਖੇ ਰੱਖ ਲਏ, ਖਾਲੀ ਖੋਖੇ ਦੇ ਵਿੱਚੋਂ ਸੁੰਘਣ ਨਾਲ ਜਿਹੜਾ ਜ਼ੁਕਾਮ ਹਟ ਜਾਂਦਾ। ਤੇ ਜੇ ਉਹ ਇੱਕ ਬੰਦੇ ਨੂੰ ਖਾਲੀ ਖੋਖਾ ਸੁੰਘਾਉਣ ਦੇ 500 ਰੁਪਏ ਲਵੇ ਤੇ 10 ਕੁ ਬੰਦੇ ਆਉਣ ਤਾਂ ਉਹਨੂੰ 5000 ਰੁਪਏ ਦੀ ਰੋਜ਼ ਦੀ ਆਮਦਨ ਹੋ ਜੂਗੀ। ਜ਼ੁਕਾਮ ਹਟਾਉਣ ਵਾਸਤੇ ਲੋਕ ਸੁੰਘਣ ਆਉਣਗੇ, ਉਹਨੂੰ ਪੁੱਛੋ ਵੀ 500 ਰੁਪਇਆ ਤਾਂ ਉਹ ਦਵਾਈ ਵੱਡੀ ਤੋਂ ਵੱਡੀ ਨੂੰ ਉਹਨੂੰ ਤਿਆਰ ਨਹੀਂ, ਜ਼ੁਕਾਮ ਵਾਸਤੇ ਦਵਾਈ ਦਵਾਉਣਾ ਹੋਊਗਾ ਉਹਦੇ ਕੋਲ। ਗੱਲ ਮਤਲਬ ਦੇਖੋ ਹੱਸੋ ਹੀ ਨਾ। ਫਿਰ ਕਹਿੰਦੇ ਜੀ ਮੱਖੀਆਂ ਜਿਹੜੀਆਂ ਨੇ ਸ਼ਹਿਦ ਦੀਆਂ, ਇਹ ਜਦ ਭਿੰਨ ਭਿਨਾਉਂਦੀਆਂ ਨੇ ਬਹੁਤ ਸੰਗੀਤ ਪੈਦਾ ਕਰਦੀਆਂ ਨੇ, ਇਹ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਬਹੁਤ ਪਿਆਰਾ ਲੱਗਦਾ। ਤੇ ਉਹ ਇਹਦਾ ਸੰਗੀਤ ਸੁਣਨ ਆਉਣਗੇ। ਜੋ 5 ਖੋਖੇ ਮੱਖੀਆਂ ਵਾਲੇ ਰੱਖ ਲਏ, 10 ਖੋਖੇ, ਉਹਨਾਂ ਤੋਂ 5-500 ਰੁਪਇਆ ਲੈ ਲੈ ਕੇ ਲਏ ਸੰਗੀਤ ਸੁਣਾਉਣ ਦਾ। ਮਤਲਬ ਇਹੋ ਜਿਹੀਆਂ ਅਫਲਾਤੂਨੀ ਗੱਲਾਂ ਜਿਹੜੀਆਂ ਕੋਈ ਸੋਚ ਹੀ ਨਹੀਂ ਸਕਦਾ ਕਿਸਾਨ ਦੇ ਤੌਰ ਤੇ, ਇਹ MLA ਨੇ ਆਪਣੀ ਰਿਪੋਰਟ ਕਰੀਆਂ ਹੋਈਆਂ। ਮੈਨੂੰ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਸਾਹਿਬਾਨ ਨੇ, ਮੈਂ ਗੱਲ ਕਰੀ, 2 ਜੱਜ ਸਾਹਿਬਾਨ ਉਹਨਾਂ ਚੋਂ ਬਾਅਦ ਚਲਾਏ ਨਹੀਂ, ਇੱਕ ਨੂੰ ਲੋਕਪਾਲ ਵੀ ਲਾਉਣ ਨੂੰ ਕਹਿੰਦੇ ਸੀ ਮੈਨੂੰ। ਮੈਂ ਗੱਲ ਕਰੀ, ਬੈਠੇ ਸੀ ਅਸੀਂ, ਮੈਂ ਆਇਆ, ਕਹਿੰਦੇ ਹੈ, ਮੈਂ ਕਿਹਾ ਹਾਂ। ਕਹਿੰਦੇ ਤੁਸੀਂ ਹੁਣ ਭੇਜ ਸਕਦੇ? ਮੈਂ ਹੁਣ ਹੀ ਭੇਜ ਦਿੰਦਾ।
ਉਹ ਜਨਤਕ ਹੋ ਗਈ ਸੀ ਰਿਪੋਰਟ ਉਹ?
ਹਾਂ ਹਾਂ, ਪੂਰੀ ਜਨਤਕ ਹੈ, ਮੇਰੇ ਕੋਲ ਸਾਰੀ ਰਿਪੋਰਟ ਪਈ ਹੈ, ਜਿਹਨੇ ਦੇਖਣੀ ਹੈ ਦੇਖ ਲੈ। ਇਹ ਜਵਾਬ ਦੇਣ ਇਹ ਅਕਾਲੀ ਦਲ ਦੇ, ਕਿਉਂਕਿ ਪ੍ਰੇਮ ਚੰਦੂਮਾਜਰਾ ਦਾ ਬੇਟਾ ਉਹਦੇ ਚ ਨੁਮਾਇੰਦੇ ਦੇ ਤੌਰ ਤੇ ਸੀ, ਅਕਾਲੀ ਦਲ ਦੇ ਨੁਮਾਇੰਦੇ ਦੇ ਤੌਰ ਤੇ ਸੀ, ਇਹ ਜਵਾਬ ਦੇ ਦੇਣ ਵੀ ਭਾਈ ਅਸੀਂ ਤਾਂ ਇਹੀ ਦੀਆਂ ਕਰਦੇ ਹਾਂ। ਸੋ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਹਨਾਂ ਦੀ ਸਿਰਫ ਲੜਾਈ ਆਪਦੀ ਨਿੱਜੀ ਲੜਾਈ ਹੈ। ਇਹਨਾਂ ਦੀ ਲੜਾਈ ਇੱਕ ਦੂਜੇ ਨੂੰ ਠਿੱਬੀ ਲਾਉਣ ਦੀ ਹੈ, ਇੱਕ ਦੂਜੇ ਦੇ ਉੱਤੇ ਕਬਜ਼ਾ ਕਰਨ ਦੀ ਹੈ। ਇਹਨਾਂ ਦੀ ਲੜਾਈ ਪੰਜਾਬ ਦੇ ਹਿੱਤਾਂ 'ਚ ਨਹੀਂ। ਜੇ ਪੰਜਾਬ ਦੇ ਹਿੱਤਾਂ 'ਚ ਇਹਨਾਂ ਨੇ ਜਿੰਨੇ ਇੰਨੇ ਵੱਡੇ ਇਕੱਠੇ ਹੋਏ ਨੇ, ਕੱਲ੍ਹ ਕੋਈ ਨਾਮ ਲੈ ਰਿਹਾ ਸੀ, ਮੈਨੂੰ ਨਹੀਂ ਪਤਾ ਉਹ ਕਿੰਨੇ ਠੀਕ ਨੇ ਕਿੰਨੇ ਕੁ ਗਲਤ ਨੇ, ਕਿਉਂਕਿ ਕੋਈ ਕਹਿੰਦਾ ਵੀ ਇਹਨਾਂ ਨੇ ਅੰਦਰ ਬੋਲੇ ਨਹੀਂ, ਉਹ ਤਾਂ ਸੁਖਬੀਰ ਬਾਦਲ ਨੇ ਆਪ ਕਹਿਤਾ ਸੀ ਵੀ ਮੈਂ ਛੱਡਣ ਨੂੰ ਤਿਆਰ ਹਾਂ, ਇਹ ਕਹਿੰਦੇ ਨਹੀਂ ਨਹੀਂ ਜੀ ਇਹ ਤਾਂ ਸਵਾਲ ਹੀ ਨਹੀਂ, ਹੁਣ ਸਾਨੂੰ ਤਾਂ ਪਤਾ ਨਹੀਂ, ਇਹ ਤਾਂ ਲੋਕ ਕਹਿੰਦੇ ਨੇ। ਇਹ ਇਹਨਾਂ ਦੋਹਾਂ ਧਿਰਾਂ ਚੋਂ ਦੱਸਣ, ਜਾਂ ਸੁਖਬੀਰ ਬਾਦਲ ਜਾਗਰ ਕਰਦੇ ਵੀ ਆਹ ਦੇਖ ਲਓ ਜੀ ਮੈਂ ਤਾਂ ਕਿਹਾ ਸੀ ਇਹ ਨਹੀਂ ਮੰਨੇ, ਛੱਡਣ ਨੂੰ ਕਿਹਾ ਸੀ, ਜਾਂ ਇਹ ਦਿਖਾ ਦੇਣ ਵੀ ਆਹ ਦੇਖ ਲਓ ਅਸੀਂ ਤਾਂ ਉੱਥੇ ਕਿਹਾ ਸੀ ਵੀ ਤੂੰ ਛੱਡ, ਉਹਨੇ ਛੱਡੀ ਨਹੀਂ, ਕੋਈ ਤਾਂ ਦਿਖਾਵੇ ਨਾ। ਦੋਨੇ ਆਪਣੀ ਆਪਣੀ ਗੱਲ ਕਹੀ ਜਾਂਦੇ ਨੇ, ਲੋਕਾਂ ਕੋਲ ਪਹੁੰਚੀ ਜਾਂਦੀ ਹੈ। ਇਹ ਤਾਂ ਹੁਣ ਸੱਚ ਕੀ ਹੈ, ਇਹ ਤਾਂ ਦੋਨਾਂ ਚੋਂ ਧਿਰਾਂ ਚੋਂ ਵੀਡੀਓ ਤੋਂ ਬਗੈਰ ਤਾਂ ਆ ਨਹੀਂ ਸਕਦਾ। ਵੀਡੀਓ ਪੇਸ਼ ਕਰਦੇ ਨੇ, ਬਣਾਇਆ ਹੋਣਾ ਕਿਸੇ ਨੇ, ਇਹ ਤਾਂ ਹੋ ਨਹੀਂ ਸਕਦਾ ਕਿਉਂਕਿ ਮੋਬਾਈਲ ਮਬੂਲ ਤੇ ਅੱਜ ਕੱਲ੍ਹ ਬਣਾ ਹੀ ਲੈਂਦੇ ਨੇ ਬਹੁਤ ਸਾਰੇ, ਜੇ ਉਹ ਨਾ ਹੋਵੇ। ਸੋ ਇੱਕ ਤਾਂ ਇਹ ਹੈ। ਦੂਜਾ ਪੱਖ ਇਹਦੇ ਵਿੱਚ ਇਹ ਹੈ ਵੀ ਜਿਹੜੇ ਇਹ ਚਲੋ ਇਹਨਾਂ ਦੀ ਆਪਸੀ ਲੜਾਈ ਵੀ, ਆਪਸੀ ਲੜਾਈਆਂ ਚੋਂ ਵੀ ਕੋਈ ਚੰਗੀ ਨਿਕਲਿਆ ਹੋਵੇ ਤਾਂ ਕੋਈ ਮਾੜੀ ਗੱਲ ਨਹੀਂ ਹੁੰਦੀ। ਜਿਹੜੇ ਇਹ ਕਹਿੰਦੇ ਨੇ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਕੰਮ ਨਹੀਂ ਕਰਦਾ, ਇਹ ਪੰਜਾਬ ਦਾ ਏਜੰਡਾ ਬਣਾ ਕੇ ਪੇਸ਼ ਕਰਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਦੇ ਉੱਤੇ ਇਹ ਮੋਰਚਾ ਲਾ ਲੈਣ। ਕਿਸਾਨਾਂ ਵੀ ਤਾਂ ਮੋਰਚਾ ਲਾਇਆ ਹੀ ਸੀ ਨਾ।
ਔਰ ਜੇ ਉਹ ਡਿਫਰ ਵੀ ਕਰਦੇ ਨੇ, ਆ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਨੇ ਕਿ ਇਹ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਹਿੰਦੇ ਨੇ ਆਪਦੇ ਆਪ ਨੂੰ, ਉਹਨਾਂ ਨੇ ਵੀ ਤਾਂ ਮੋਰਚਾ ਲਾਇਆ ਹੀ ਹੋਇਆ। ਇਹ ਕਿਉਂ ਨਹੀਂ ਮੋਰਚਾ ਲਾ ਲੈਂਦੇ ਵੀ ਅਸੀਂ ਮੋਰਚਾ ਲਾਉਣਾ ਜੀ ਪਾਣੀ ਦੇ ਪੰਜਾਬ ਦਾ, ਬੰਦੀ ਸਿੰਘਾਂ ਦੀ ਰਿਹਾਈ ਦਾ ਤੇ ਇਹ ਚੰਡੀਗੜ੍ਹ ਪੰਜਾਬ ਨੂੰ ਮਿਲਣ ਦਾ ਅਸੀਂ ਮੋਰਚਾ ਲਾਉਣਾ, ਕਿਉਂ ਨਹੀਂ ਲਾਉਂਦੇ? ਕੀ ਔਖਾ ਲਾਉਣ ਨਾ ਫਿਰ। ਪੰਜਾਬ ਦੇ ਤਾਂ ਮਸਲੇ ਤਾਂ ਹੀ ਹੱਲ, ਪੰਜਾਬ ਦਾ ਜਿਹੜਾ RDF ਕੇਂਦਰ ਦੱਬੀ ਬੈਠਾ ਉਹ ਦੇਵੇ, ਸਰਕਾਰ ਜਿਹੜੀ ਮਰਜ਼ੀ ਹੋਵੇ, ਪੈਸਾ ਤਾਂ ਪੰਜਾਬ ਦਾ ਨਾ। ਜੇ ਪਿੰਡਾਂ ਦੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਤਾਂ ਪੰਜਾਬ ਦੇ ਪਿੰਡਾਂ ਦੀਆਂ ਟੁੱਟੀਆਂ ਨਾ, ਲੋਕਾਂ ਨੂੰ ਤਕਲੀਫ ਹੈ ਨਾ, ਉਹ 'ਚ ਭਗਵੰਤ ਮਾਨ ਨੂੰ ਇਕੱਲੇ ਨੂੰ ਥੋੜ੍ਹਾ ਹੋਣੀ ਹੈ। ਸੋ ਇਸ ਕਰਕੇ ਤੁਸੀਂ ਉਹ ਹੱਕਾਂ ਦੇ ਉੱਤੇ ਮੰਗ ਕਰੋ। ਜਿੱਦੇ ਅਕਾਲੀ ਦਲ ਨੇ ਐਮਰਜੈਂਸੀ ਦੇ ਖਿਲਾਫ ਮੋਰਚਾ ਲਾਇਆ ਸੀ ਤੇ ਉਦੋਂ ਕੋਈ ਐਮਰਜੈਂਸੀ ਇਕੱਲੇ ਪੰਜਾਬ 'ਚ ਲੱਗੀ ਹੋਈ ਸੀ, ਬਲਕਿ ਪੰਜਾਬ ਤਾਂ ਥੋੜ੍ਹਾ ਸੌਖਾ ਹੀ ਸੀ ਐਮਰਜੈਂਸੀ ਵੇਲੇ, ਕੋਈ ਪੰਜਾਬ ਦੇ ਉੱਤੇ ਉਹ ਨਹੀਂ ਆਇਆ ਉਨੀ ਕਿੱਲਤ ਜਿੰਨੀ ਬਾਕੀ ਸੂਬਿਆਂ ਤੇ ਆਈ ਸੀ। ਪਰ ਫਿਰ ਵੀ ਪੰਜਾਬ ਨੇ ਮੋਰਚਾ ਲਾਇਆ ਵੀ ਨਹੀਂ, ਇਹ ਸਾਡੇ ਸੰਵਿਧਾਨ ਦੇ ਮੁਤਾਬਕ ਗਲਤ ਹੈ, ਅਕਾਲੀ ਦਲ ਨੇ ਲਾਇਆ। ਸੋ ਇਸ ਕਰਕੇ ਮੈਂ ਇਹ ਕਹਿਣਾ ਵੀ ਜਿਹੜੇ ਬੰਦੇ ਸਮਝਦੇ ਨੇ ਵੀ ਅਸੀਂ ਵੱਖਰਾ, ਕਿਉਂਕਿ ਤਕੜਾ ਤਾਂ ਤਾਂ ਹੋਣਾ। ਦੇਖੋ ਇੱਕ ਗੱਲ ਆਪਾਂ ਭੰਗੂ ਸਾਹਿਬ ਮੰਨ ਕੇ ਚੱਲੀਏ, ਪੰਜਾਬ ਨੇ ਤਕੜਾ ਤਾਂ ਹੋਣਾ, ਪੰਜਾਬ ਦੇ ਕਿਸਾਨਾਂ ਨੇ ਲੋਕਾਂ ਨੂੰ ਰਾਹ ਦਿਖਾ ਦਿੱਤਾ। ਇਹ ਤਕੜਾ ਤਾਂ ਹੋਣਾ ਜੇ ਸੜਕਾਂ ਤੇ ਰਾਜਨੀਤੀ ਹੋਏਗੀ। ਰਾਮ ਮਨੋਹਰ ਲੋਹੀਆ ਨੇ ਕਿਹਾ ਸੀ ਵੀ ਜਿੱਦੇ ਸੜਕਾਂ ਸੁੰਨੀਆਂ ਹੋ ਜਾਣਗੀਆਂ ਉਹਦੇ ਦੇਸ਼ ਦੀ ਸੰਸਦ ਵੀ ਸੁੰਨੀ ਹੋਈ। ਔਰ ਆਪਾਂ ਪਿੱਛੇ ਦੇਖਿਆ ਹੀ ਹੈ, ਸੰਸਦ 'ਚ ਕਿਸੇ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਸੀ, ਉਹ ਸੁੰਨ ਵਰਗਾ ਹੀ ਕੰਮ ਸੀ। ਸੁੰਨ ਹੋਰ ਕੀ ਹੁੰਦਾ ਹੈ, ਸੁੰਨ ਕਰਤੀ ਸੀ। ਸੋ ਜੇ ਅਕਾਲੀ ਦਲ ਨੇ, ਅਕਾਲੀ ਦਲ ਦੇ ਕੁਛ ਘਟਕਾਂ ਨੇ, ਅਕਾਲੀ ਦਲ ਦੇ ਕੁਛ ਬੰਦਿਆਂ ਨੇ, ਅਕਾਲੀ ਦਲ ਦੇ ਕੁਛ ਲੀਡਰਾਂ ਨੇ ਪੰਜਾਬ ਦਾ ਕੁਛ ਕਰਨਾ, ਜੇ ਤਾਂ ਉਹਨਾਂ ਨੇ ਆਪਦਾ ਕਰਨਾ ਫਿਰ ਤਾਂ ਆਪਦਾ ਤਾਂ ਹਰੇਕ ਹੀ ਹੈ, ਆਪਦੇ ਵਾਸਤੇ ਤਾਂ ਹਰੇਕ ਹੀ ਆਪਦਾ ਪੇਟ ਭਰਨ ਵਾਸਤੇ ਕਰਦਾ। ਹਾਲਾਂਕਿ ਆਪਦੇ ਵਾਸਤੇ ਕਹਿਣ ਦੇ ਉੱਤੇ ਤਾਂ ਬਾਬੇ ਨੇ ਤਾਂ ਇਹ ਕਿਹਾ, ਫਿੱਟ ਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਜੇ ਆਪਦਾ ਪੇਟ ਹੀ ਵਧਾਉਣ ਵਾਸਤੇ ਫਿਰ ਤਾਂ ਇਹੋ ਜਿਹਾ ਜੀਵਨ ਸਾਨੂੰ ਬਹੁਤਾ ਉਹ ਠੀਕ ਨਹੀਂ ਨਾ ਲੱਗਦਾ। ਪਰ ਜੇ ਇਹਨਾਂ ਨੂੰ ਲੱਗਦਾ ਵੀ ਅਸੀਂ ਪੰਜਾਬ ਵਾਸਤੇ, ਪੰਥ ਵਾਸਤੇ, ਸਿੱਖ ਇਤਿਹਾਸ ਵਾਸਤੇ, ਸਿੱਖ ਕੌਮ ਵਾਸਤੇ ਕੁਛ ਕਰ ਰਹੇ ਹਾਂ, ਤੇ ਫਿਰ ਭਾਈ ਇਹਨਾਂ ਨੂੰ ਰੋਕਿਆ ਕਿਹਨੇ? ਆਪਦਾ ਮੋਰਚਾ ਲਾ ਲੈਣ ਵੱਖਰਾ ਹੋ ਕੇ। ਇਹ ਤਾਂ ਸਿਰਫ ਲੀਡਰਸ਼ਿਪ ਬਦਲਣ ਦੀ ਗੱਲ ਕਰ ਰਹੇ ਨੇ, ਇਹ ਮੋਰਚੇ ਦੀ ਤਾਂ ਗੱਲ ਹੀ ਨਹੀਂ ਕਰਦੇ। ਦੂਜੀ ਗੱਲ ਆ, ਹੁਣੀ ਜਿਹੜੇ ਉਹ ਖਾਲਸਾ ਜੀ ਉੱਥੋਂ ਜਿੱਤੇ ਨੇ ਫਰੀਦਕੋਟ ਤੋਂ, ਉਹਨਾਂ ਦੇ ਨਾਲ ਮੇਰੇ ਖਿਆਲ ਧਿਆਨ ਸਿੰਘ ਮੰਡ ਗਏ ਸੀਗੇ, ਉਹਨਾਂ ਨੇ ਜਾ ਕੇ ਕਿਹਾ ਵੀ ਅਸੀਂ ਸ਼੍ਰੋਮਣੀ ਕਮੇਟੀ ਤੇ ਹੁਣ ਲੈ ਲੈਣਾ ਸੀ ਸ਼੍ਰੋਮਣੀ ਕਮੇਟੀ ਆਪਦੇ ਹੱਥ 'ਚ। ਤੇ ਉਹ ਫਿਰ ਸ਼੍ਰੋਮਣੀ ਕਮੇਟੀ ਦੀ ਗੱਲ ਕਰਕੇ ਦੇਖ ਲਓ ਵੀ ਭਾਈ ਸ਼੍ਰੋਮਣੀ ਕਮੇਟੀ 'ਚ ਕਿਉਂ ਨਹੀਂ ਠੀਕ ਹੁੰਦਾ, ਕਿਵੇਂ ਹੱਥ 'ਚ ਲੈਣੀ ਹੈ। ਇਹ ਜਿਹੜਾ ਗਰੁੱਪ ਹੈ ਅਕਾਲੀ ਦਲ ਨੂੰ ਨਾਲ ਲੈਂਦਾ ਲੈਂਦਾ ਸ਼੍ਰੋਮਣੀ ਕਮੇਟੀ ਨੂੰ ਵੀ ਆਪਦੇ ਹੱਥ 'ਚ ਲੈ ਲਏ। ਫਿਰ ਇਹ ਵੀ ਦੇਖ ਲਏ ਵੀ ਹਰਿਆਣੇ 'ਚ ਜਿਵੇਂ ਹੁਣ ਜੇ ਜਿਹੜਾ ਬੰਦਾ ਆਉਂਦਾ ਉਹ ਸਿੱਧਾ ਬੀਜੇਪੀ ਦੀ ਝੋਲੀ 'ਚ ਜਾਂਦਾ। ਦੋ ਤਾਂ ਆਪਣੇ ਸਾਹਮਣੇ ਨੇ, ਜਿਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਜੀ ਨੇ ਜਿੰਨੇ ਵੀ ਬੰਦੇ ਨਾਲ ਦੇ ਲੱਗੇ ਰਲੇ ਹੋਏ ਤਾਂ ਬੀਜੇਪੀ ਨਾਲ ਸੀਗੇ, ਕੋਈ ਸ਼ੱਕ ਹੀ ਨਹੀਂ ਉਹਦੇ 'ਚ, ਦੋ ਰਾਏ ਹੀ ਨਹੀਂ ਕੋਈ। ਇਦਾਂ ਹੀ ਬੀਬੀ ਜਗੀਰ ਕੌਰ, ਇਦਾਂ ਹੀ ਜਿਹੜੇ ਹਰਿਆਣਾ 'ਚ ਕਮੇਟੀ ਵਾਲੀ ਦਾਦੂਵਾਲ ਸਾਹਿਬ ਨੇ ਕਹਿਤਾ ਵੀ ਹਾਂ RSS ਦਾ ਬਹੁਤ ਚੰਗਾ।
ਇੱਦਾਂ ਹੀ ਜਿਹੜੇ ਹੁਣ ਖੜੇ ਕਰੇ ਨੇ ਉਹ ਰਾਜਦੇਵ ਸਿੰਘ ਖਾਲਸਾ, ਉਹਨਾਂ ਦੇ ਉੱਤੇ ਇਹ ਲੱਗਦੇ ਨੇ ਵੀ ਉਹ ਤਾਂ ਮਤਲਬ ਰਾਸ਼ਟਰੀ ਸਿੱਖ ਸੰਗਤ ਦੇ ਰਹੇ ਨੇ, ਤੇ ਉਹਨਾਂ ਨੇ ਕਿਹਾ ਵੀ ਮੈਂ ਨਹੀਂ ਰਿਹਾ। ਪਤਾ ਨਹੀਂ ਕਿੰਨਾ ਇਹ, ਕਿਉਂਕਿ RSS ਦੇ ਕੋਈ ਰਿਟਨ ਰਿਕਾਰਡ ਤਾਂ ਹੁੰਦੇ ਨਹੀਂ ਵੀ ਕੌਣ ਕੀ ਆ ਕੌਣ ਨਹੀਂ, ਪਰ ਕਿਤੋਂ ਨਾ ਕਿਤੋਂ ਕੋਈ ਖਬਰ ਕਦੇ ਨਾ ਕਦੇ ਕੋਈ ਲੱਭ ਜਾਂਦੀ ਹੁੰਦੀ ਹੈ। ਉਹ ਲੋਕਾਂ ਨੇ ਮਿਹਨਤ ਨਹੀਂ ਕਰੀ, ਜੇ ਮਿਹਨਤ ਕਰਕੇ ਉਹ ਲੱਭੀ ਜਾਊਗੀ ਤੇ ਫਿਰ ਉਹ ਸਾਹਮਣੇ ਵੀ ਰੱਖੀ ਜਾਊਗੀ। ਪਰ ਜਿਹੜਾ ਕੋਈ ਰਾਜਦੇਵ ਸਿੰਘ ਖਾਲਸਾ ਜੀ ਬਾਰੇ ਉਹਨੇ ਮਲੋਏ ਧਰ ਲਿਖਿਆ, ਉਹ ਤਾਂ ਕਿਤਾਬਾਂ ਦੇ ਵਿੱਚ ਉਪਲਬਧ ਹੈ ਹੁਣ ਤਾਂ, ਉਹਦੇ 'ਚ ਕੋਈ ਲੁਕ ਛਿਪ ਨਹੀਂ ਹੈ, ਤੇ ਉਹ ਦੇਖ ਲਿਆ ਜਾਵੇ ਵੀ ਉਹ ਕੀ ਹੈ। ਸੋ ਇਸ ਕਰਕੇ ਪੰਜਾਬ ਦੇ ਉੱਤੇ ਇੱਕ ਵੱਡਾ ਖਤਰਾ ਹੈ। ਉਹ ਖਤਰਾ ਇਹ ਹੈ ਕਿ ਪੰਜਾਬ ਦੀ ਜ਼ਮੀਨ ਤੇ ਭੰਗੂ ਸਾਹਿਬ ਕਬਜ਼ਾ ਕਰਨਾ ਚਾਹੁੰਦੇ ਨੇ, ਉਹ ਵੱਡੇ ਕਾਰਪੋਰੇਟ ਨੂੰ ਦੇਣਾ ਚਾਹੁੰਦੇ ਨੇ। ਆਹ ਜਿਹੜੇ ਵੱਡੇ ਵੱਡੇ ਕੋਰੀਡੋਰ ਬਣ ਰਹੇ ਨੇ ਉਹ ਇਸੇ ਵਾਸਤੇ ਬਣ ਰਹੇ ਨੇ ਕਿ ਇੱਥੇ ਖੇਤੀ ਕਾਰਪੋਰੇਟ ਕਰੇ। ਉਹ ਕਾਰਪੋਰੇਟ ਚਾਹੇ ਜ਼ਮੀਨ ਮਹਿੰਗੀ ਮੁੱਲ ਲੈ ਲੇ, ਇੱਕ ਵਾਰੀ ਤਾਕਤ ਚ ਆ ਜਾਏ, ਚਾਹੇ ਲੋਕਾਂ ਨੂੰ ਖਦੇੜ ਦੇ, ਚਾਹੇ ਲੋਕਾਂ ਨੂੰ ਕਰਜ਼ਾਈ ਕਰਕੇ ਲੋਕ ਖੇਤੀ ਆਪ ਹੀ ਛੱਡ ਜਾਣ, ਜੋ ਮਰਜ਼ੀ ਤੌਰ ਤਰੀਕਾ ਵਰਤੇ, ਚਾਹੇ ਨਸ਼ੇੜੀ ਬਣਾ ਕੇ ਵਰਤ ਲੇ, ਉਹ ਇੱਕ ਵਾਰੀ ਲੈ ਕੇ ਤੇ ਇੰਨੀ ਜਰਖੇਜ਼ ਜ਼ਮੀਨ ਹੈ ਵੀ ਇਹਦੇ ਨਾਲ ਐਨ ਫਿਰ ਚਾਂਦੀ ਬਣੂ ਉਹਨਾਂ ਦੀ। ਆ ਫੇਰ ਆ ਵਪਾਰ ਪਾਕਿਸਤਾਨ ਨੂੰ ਇੱਧਰੋਂ ਖੁੱਲ੍ਹ ਵੀ ਜਾਣਾ ਹੈ, ਜਿਹੜਾ ਹੁਣ ਵਪਾਰ ਬੰਦ ਹੈ ਨਾ, ਫਿਰ ਖੁੱਲ੍ਹ ਵੀ ਜਾਣਾ। ਕਈ ਕਹਿੰਦੇ ਨੇ ਵੀ ਵਪਾਰ ਖੁੱਲ੍ਹ ਜੂ, ਮੈਂ ਕਿਹਾ ਤੁਸੀਂ ਭੁਲੇਖਾ ਨਾ ਰੱਖਿਓ ਵੀ ਤੁਸੀਂ ਕਣਕ ਦਾ ਰੇੜਾ ਭਰ ਕੇ ਜਾਂ ਰੇਹੜੀ ਭਰ ਕੇ ਜਾਂ ਟਰੈਕਟਰ ਭਰ ਕੇ ਉੱਥੇ ਜਾ ਕੇ ਲਾਹੌਰ ਵੇਚ ਆਓਗੇ, ਇਹ ਤੁਹਾਨੂੰ ਨਹੀਂ ਜਾਣ ਦੇਣਾ।
ਜਿਹੜੇ ਡਾਕਟਰ ਸਾਹਿਬ ਕਿਸਾਨ ਦੇਖੋ ਕਿ ਖੁਸ਼ ਵੀ ਹੈਗੇ ਨੇ ਕਿ ਸਾਡਾ 2 ਕਰੋੜ ਦਾ ਕਿੱਲਾ ਚਲਾ ਗਿਆ, ਸਾਡਾ 8 ਕਰੋੜ ਦਾ ਕਿੱਲਾ ਚਲਾ ਗਿਆ, ਸਾਡਾ ਤਾਂ 10 ਕਰੋੜ ਦਾ ਏਕੜ ਵਿਕ ਗਿਆ।
ਹਾਂ
ਉਹ 2-4 ਸਾਲ ਦੇ ਵਿੱਚ ਪੈਸਾ ਫਿਰ ਉਹਨਾਂ ਦੇ ਜੇਬਾਂ 'ਚ ਚਲੇ ਜਾਣਾ ਜਿਨ੍ਹਾਂ ਨੇ ਪੈਸਾ ਇਨਵੈਸਟ ਕੀਤਾ।
ਹਾਂ ਹਾਂ, ਨਹੀਂ ਨਹੀਂ, ਇੰਨੇ ਨਹੀਂ ਭੰਗੂ ਸਾਹਿਬ, ਇੱਕ ਗੱਲ ਹੋਰ ਕਹਿਣਾ ਮੈਂ, ਤੁਸੀਂ ਹੋਰ ਦੇਖੋ, ਮੈਂ ਇੱਥੇ ਮੁਹਾਲੀ ਕਹਿ ਰਿਹਾ ਸੀ ਹਫ਼ਤੇ 'ਚ ਹੀ, ਗੱਲ ਸੱਚੀ ਵੀ ਹੈ ਇਹ। ਉਹ ਹੁਣ ਰਜਿਸਟਰੀ ਕਰਾਤੀ ਜਿੰਨੇ ਪੈਸਿਆਂ 'ਚ, ਉਹ ਕਹਿਣ ਚੰਗਾ ਜੀ ਆਹ ਚੁੱਕੋ ਆਪਣੇ ਪੈਸੇ ਮੇਰੀ ਵਾਪਸ ਕਰ ਦਿਓ, ਜੇ ਕਰ ਗਏ ਵਾਪਸ ਤਾਂ ਉਹ ਕਹਿਣਗੇ ਨਾ ਭਾਈ ਹੁਣ ਤਾਂ ਸਾਡੀ ਹੋ ਗਈ, ਹੁਣ ਤਾਂ ਮੁੱਲ ਇਹਦਾ 1.5 ਗੁਣਾ ਹੋ ਗਿਆ।
ਬਿਲਕੁਲ।
ਇਹ ਗੱਲ ਜਿਹੜੀ ਹੈ ਇਹ ਸਾਨੂੰ ਸਮਝ ਹੀ ਨਹੀਂ ਆਉਂਦੀ ਵੀ ਜਿਹੜੀ ਧਰਤੀ ਸਾਡੀ ਮਾਂ ਹੈ, ਜਿਹਦੇ ਉੱਤੇ ਸਾਡੀਆਂ ਪੁਸ਼ਤਾਂ ਨੇ ਬਚਣਾ ਹੈ, ਉਹ ਪੁਸ਼ਤਾਂ ਦਾ ਅਸੀਂ ਸਾਰਾ ਕੁਛ ਹੀ ਅੱਜ ਹੀ ਵੇਚ ਰਹੇ ਹਾਂ। ਪਾਣੀ ਤਾਂ ਅਸੀਂ ਖਤਮ ਕਰ ਹੀ ਦਿੱਤਾ, ਪਾਣੀ ਤਾਂ ਅਸੀਂ ਵੇਸਟ ਕਰ ਕਰ ਕੇ, ਹਾਲਾਂਕਿ ਕਿਸਾਨ ਨੂੰ ਇਕੱਲੇ ਨੂੰ ਦੋਸ਼ ਦਿੱਤਾ ਜਾਂਦਾ, ਜਿਹੜੇ ਕਾਰਾਂ ਧੋਈ ਜਾਂਦੇ ਨੇ, ਕੁੱਤੇ ਨਵ੍ਹਾਈ ਜਾਂਦੇ ਨੇ, ਆਪਦੇ ਪਾਰਕਾਂ ਜਿਹਾਂ 'ਚ ਪਾਣੀ ਦੇਈ ਜਾਂਦੇ, ਘਰ ਦੇ ਮਾੜੇ ਮਾੜੇ ਚਾਰ ਬੂਟੇ ਲਾ ਕੇ, ਉਹਨਾਂ ਨੂੰ ਤਾਂ ਕੋਈ ਨਹੀਂ ਕੁਛ ਕਹਿੰਦਾ। ਪਾਣੀ ਤਾਂ ਉਹ ਕਜੌਲੀ ਵਾਟਰ ਵਰਕਸ ਤੋਂ ਹੀ ਆ ਰਿਹਾ, ਇੱਥੇ ਚੰਡੀਗੜ੍ਹ 'ਚ ਵੀ ਆ ਰਿਹਾ, ਲੋਕ ਚੰਡੀਗੜ੍ਹ 'ਚ ਵੀ ਐਂ ਵਰਤੀ ਜਾ ਰਹੇ ਨੇ। ਉਹ ਕਿਸਾਨ ਨੂੰ ਕਹਿ ਰਹੇ ਨੇ, ਚਲੋ ਜੋ ਵੀ ਹੈ, ਪਾਣੀ ਪਹਿਲਾਂ ਹੀ ਖਤਮ ਹੋ ਰਿਹਾ, ਹੁਣ ਧਰਤੀ ਖਤਮ ਕਰਨ ਦੀ ਗੱਲ ਹੈ, ਧਰਤੀ ਦੇ ਉੱਤੇ ਕਬਜ਼ੇ ਦੀ ਗੱਲ ਆ ਅਸਲ 'ਚ। ਉਹ ਕਬਜ਼ਾ ਕਰਕੇ ਜਿਵੇਂ ਹੁਣ ਪਾਣੀ ਪੰਜਾਬ ਦੇ ਵਿੱਚ ਕਦੇ ਕਿਸੇ ਨੇ ਸੋਚਿਆ ਨਹੀਂ ਸੀ, ਪੰਜ ਆਬ ਵੀ ਇੱਥੇ ਪਾਣੀ ਬੋਤਲਾਂ 'ਚ ਮੁੱਲ ਵਿਕੂਗਾ। ਮੈਨੂੰ ਹੁਣ ਯਾਦ ਹੈ 1960 ਦੀ ਗੱਲ ਹੈ, ਮੈਂ ਦਿੱਲੀ ਚਲਾ ਗਿਆ, ਕਿਸੇ ਕੰਮ ਗਿਆ ਸੀ। ਉੱਥੇ ਉਹ ਨਾ ਰੇਹੜੀ ਜਿਹੀ ਖੜੀ ਹੁੰਦੀ, ਉਹ ਐ ਪੰਪ ਜੇ ਨਾਲ ਐ ਕਰਕੇ ਇੱਕ ਗਲਾਸ ਪਾਣੀ ਦਾ ਪਿਲਾਉਂਦੇ ਸੀ, ਉਦੋਂ ਪਤਾ ਨਹੀਂ ਪੈਸੇ 2 ਪੈਸੇ ਦਾ ਸੀਗਾ, ਸਸਤਾ ਸੀ ਕੰਮ। ਪਰ ਮੈਨੂੰ ਇਹ ਹੈਰਾਨਗੀ ਹੋਈ ਵੀ ਪਾਣੀ ਮੁੱਲ ਵਿਕਦਾ।
ਕੋਈ ਬੰਦਾ ਸੋਚ ਹੀ ਨਹੀਂ ਸਕਦਾ ਸੀ। ਹੁਣ ਜਿੱਥੇ ਜਾਓ ਗੁਰਦੁਆਰਿਆਂ 'ਚ ਵੀ ਪਾਣੀ ਦੀਆਂ ਬੋਤਲਾਂ ਹੀ ਆਉਂਦੀਆਂ ਨੇ, ਜਿਹੜੇ ਭੋਗ ਤੇ ਜਾਓ ਉੱਥੇ ਵੀ ਬੋਤਲਾਂ ਆਉਂਦੀਆਂ ਨੇ। ਉਹ ਪਲਾਸਟਿਕ ਦੀਆਂ ਬੋਤਲਾਂ ਜਿਹੜੀਆਂ ਸਾਨੂੰ ਕੈਂਸਰ ਵੀ ਕਰਦੀਆਂ ਨੇ। ਜਿਹੜਾ ਪਾਣੀ ਪਲਾਸਟਿਕ ਦੀ ਬੋਤਲ 'ਚ ਆ ਗਿਆ ਭੰਗੂ ਸਾਹਿਬ, ਉਹ ਜਦ ਇੱਕ ਵਾਰੀ ਗਰਮ ਹੋ ਗਿਆ ਉਹ 'ਚ ਕੈਂਸਰ ਦੇ ਤੱਤ ਮਿਲ ਜਾਂਦੇ, ਉਹਨੂੰ ਪੋਲੀਵਿਨਾਈਲ ਕਲੋਰਾਈਡ ਕਹਿੰਦੇ ਨੇ, ਜਿਹੜੀ PVC ਹੈ ਇਹ ਜਿਹੜੀ ਬੋਤਲ ਬਣੀ ਹੋਈ ਹੈ, ਤੇ ਉਹ ਉਹਦੇ ਵਿੱਚ ਰਲ ਜਾਂਦਾ ਪਾਣੀ। ਹੁਣ ਬੋਤਲਾਂ ਜਦ ਟਰੱਕਾਂ 'ਚ ਆਉਂਦੀਆਂ ਨੇ ਉਹ ਤਾਂ ਗਰਮ ਹੁੰਦੀਆਂ ਹੀ ਨੇ, ਬਾਅਦ ਦੇ ਵਿੱਚ ਤੁਸੀਂ ਜਿੰਨੀਆਂ ਮਰਜ਼ੀ ਠੰਡੀਆਂ ਕਰ ਲਓ, ਕੈਂਸਰ ਦੇ ਤੱਤ ਚਲੇ ਜਾਂਦੇ ਨੇ ਉਹਦੇ 'ਚ। ਹੁਣ ਤਾਂ ਜਿਹੜੇ ਬਾਕੀ ਜਗ੍ਹਾ ਤਾਂ ਛੱਡੋ, ਗੁਰਦੁਆਰਿਆਂ ਦੇ ਵਿੱਚ ਉਹ ਪਲਾਸਟਿਕ ਦੀਆਂ ਬੋਤਲਾਂ ਵਰਤੀਆਂ ਜਾ ਰਹੀਆਂ ਨੇ। ਚਲੋ ਵਿਆਹ ਸ਼ਾਦੀਆਂ 'ਚ ਤਾਂ ਲੋਕ ਵਰਤ ਹੀ ਰਹੇ ਨੇ, ਇੱਕ ਕਿਸਮ ਦਾ ਆਪਦਾ ਸਟੇਟਸ ਸਿੰਬਲ ਵੀ ਬਣਾ ਕੇ ਰੱਖਦੇ ਨੇ, ਪਰ ਗੁਰਦੁਆਰਿਆਂ 'ਚ ਤਾਂ ਗਲਾਸ ਚੰਗੇ ਸੌਖੇ ਵਰਤੇ ਜਾ ਸਕਦੇ ਸੀ। ਇੱਕ ਪਾਸੇ ਟੂਟੀ ਲੱਗੀ ਹੋਏ, ਗਲਾਸ 'ਚੋਂ ਤਾਜ਼ਾ ਪਾਣੀ ਭਰ ਭਰ ਕੇ ਪੀ ਜਾਣ ਜਿਹਨੇ ਸੰਗਤਾਂ ਨੇ ਪੀਣਾ, 10 ਟੂਟੀਆਂ ਲਾ ਦਿਓ, 20 ਲਾ ਦਿਓ। ਕਿਉਂਕਿ ਗੁਰਦੁਆਰਿਆਂ 'ਚ ਇੱਕ ਪ੍ਰਬੰਧ ਮੈਂ ਦੇਖਿਆ ਹੈ, ਬਲਕਿ ਮੈਂ ਇੱਕ ਉਦਾਹਰਨ ਦਿੱਤੀ ਸੀ ਕਿਤੇ ਪਾਣੀ ਦੇ ਇਸ਼ੂ ਦੇ ਉੱਤੇ ਅੱਜ ਤੋਂ 20-25 ਸਾਲ ਪਹਿਲਾਂ, ਕੋਈ ਸਰਕਾਰੀ ਮੀਟਿੰਗ ਸੀ ਵੱਡੀ ਆਲ ਇੰਡੀਆ ਲੈਵਲ ਦੀ, ਕਿ ਵੀ ਇਹ ਇੱਕ ਤਾਂ ਅਸੀਂ ਪਿੰਡਾਂ 'ਚ ਪਹਿਲਾਂ ਪਾਣੀ ਦਾ ਦੇਖਦੇ ਸੀ ਵੀ ਇੱਕ ਹਲਟੀ ਹੁੰਦੀ, ਉਸੇ 'ਚੋਂ ਹੀ ਨਹਾਉਣ ਵਾਸਤੇ, ਉਸੇ 'ਚੋਂ ਹੀ ਕੱਪੜੇ ਧੋਣ ਵਾਸਤੇ, ਉਸੇ 'ਚੋਂ ਹੀ ਪਸ਼ੂਆਂ ਨੂੰ ਪਿਲਾਉਣ ਵਾਸਤੇ, ਉਸੇ 'ਚੋਂ ਹੀ ਪੀਣ ਵਾਸਤੇ ਪਾਣੀ, ਕਦੇ ਇੱਕ ਦੂਜੇ ਦੇ ਵਿੱਚ ਰਲਦਾ ਨਹੀਂ ਸੀ, ਇੱਕੋ ਜਗ੍ਹਾ ਤੋਂ ਆਉਂਦਾ ਸੀ, ਆਪੇ ਪ੍ਰਬੰਧ ਹੋਈ ਜਾਂਦਾ ਸੀ। ਹੁਣ ਕਿਉਂ ਨਹੀਂ ਅਸੀਂ ਕਰ ਸਕਦੇ? ਦੂਜਾ ਮੈਂ ਦੇਖਿਆ ਗੁਰਦੁਆਰਿਆਂ 'ਚ ਐਂ ਟੂਟੀਆਂ ਲੱਗੀਆਂ ਹੁੰਦੀਆਂ ਨੇ, ਹੋਰ ਜਗ੍ਹਾ 'ਤੇ ਇੰਨਾ ਗੰਦ ਜੂਠ ਦਾ ਸੁੱਟਦੇ ਨੇ ਜਿਹਦਾ ਹਿਸਾਬ ਹੀ ਕੋਈ ਨਹੀਂ। ਤੁਸੀਂ ਗੁਰਦੁਆਰਿਆਂ 'ਚ ਜੂਠ ਦਾ ਗੰਦ ਨਹੀਂ ਦੇਖੋਗੇ ਕਿਤੇ। ਆਹ ਪਲਾਸਟਿਕ ਤਾਂ ਹੁਣ ਵੀ ਖਿੰਡਿਆ ਹੋਇਆ ਦੇਖ ਲਓਗੇ। ਕਿਉਂ? ਉਹ ਕੀ ਕਰਦੇ ਨੇ, ਉੱਥੇ ਰੱਖਿਆ ਹੋਇਆ, ਉਹਦੇ ਵਿੱਚ ਇੱਕ ਝਵੱਚੇ 'ਚੋਂ ਸੁੱਟੀ ਜਾਂਦੇ, ਜਿਹੜਾ ਮਾੜਾ ਮੋਟਾ ਸਬਜ਼ੀ ਕੋਈ ਰੋਟੀ ਬਚ ਗਈ, ਉਹ ਮਾੜੀ ਜਿਹੀ ਸਾਫ਼ ਕਰਕੇ ਨਾਲ ਹੀ ਧੋ ਕੇ ਨਾਲ ਹੀ ਉੱਥੇ ਉਹ ਪਾਈ ਹੋਈ ਹੈ ਸੁਆਹ ਜਾਂ ਰੇਤ, ਉਹਦੇ ਨਾਲ ਸਾਫ਼ ਕਰਿਆ, ਅੱਗੇ ਧੋ ਕੇ ਉੱਤੇ ਉੱਤੇ ਹੀ ਮੁੱਦਾ ਮਾਰ ਦਿੰਦੇ, ਨਾਲੇ ਚਿੱਕੜ ਨਹੀਂ ਹੁੰਦਾ, ਉਹ ਨੁੱਚੜੀ ਜਾਂਦਾ ਆਪ ਹੀ। ਤੇ ਨਾਲ ਹੀ ਉਹਨਾਂ ਨੇ ਉਹ ਜਾਲੀ ਵਾਲਾ ਟੋਕਰਾ ਰੱਖਿਆ ਹੋਇਆ, ਉੱਥੋਂ ਚੁੱਕ ਚੁੱਕ ਕੇ ਉਹਦੇ 'ਚ ਪਾਈ ਜਾਂਦੇ ਨੇ। ਇਦੋਂ ਵਧੀਆ ਸਿਸਟਮ ਕੀ ਹੋ ਸਕਦਾ? ਏਦਾਂ ਹੀ ਟੂਟੀਆਂ ਲਾ ਦੇਣ ਗੁਰਦੁਆਰੇ 'ਚ, ਪਰ ਨਹੀਂ ਲਾਈਆਂ ਹੋਈਆਂ, ਬੋਤਲਾਂ ਜਾਂਦੀਆਂ ਨੇ। ਸੋ ਇਸ ਕਰਕੇ ਜਿਹੜੀਆਂ ਗੱਲਾਂ ਤੇ ਸਾਨੂੰ ਲੋੜ ਹੈ, ਤਿੰਨ ਗੱਲਾਂ ਤੇ ਮੈਂ ਆਪਣੀ ਗੱਲ ਖਤਮ ਕਰ ਰਿਹਾ ਕਿਉਂਕਿ ਲੰਬਾ ਹੋ ਗਿਆ। ਇੱਕ, ਅਕਾਲੀ ਦਲ ਆਪਸ ਵਿੱਚ ਜੀ ਸਦਕੇ ਲੜੇ, ਕਿਉਂਕਿ ਵਿਰੋਧ ਦਾ ਹੋਣਾ ਜ਼ਰੂਰੀ ਹੈ। ਜੇ ਵਿਰੋਧ ਨਾ ਹੋਵੇ ਫਿਰ ਇੱਕ ਤਾਨਾਸ਼ਾਹ ਬਣ ਜਾਂਦਾ ਹੈ। ਪਾਰਟੀਆਂ ਦੇ ਅੰਦਰ ਵੀ ਤਾਨਾਸ਼ਾਹੀ ਚੱਲਦੀ ਹੈ, ਬਾਹਰ ਵੀ ਇਹੀ ਕੁਛ ਹੁੰਦਾ ਹੈ। ਤੇ ਫਿਰ ਜਿਹੜਾ ਕੋਈ ਮਾੜਾ ਮੋਟਾ ਬੋਲਦਾ ਉਹਨੂੰ ਲੀਡਰ ਸਜ਼ਾ ਦੇਣ ਤੁਰ ਪੈਂਦਾ ਹੈ। ਉਹਦਾ ਤਰੀਕਾ ਇਹੀ ਹੁੰਦਾ ਵੀ ਜੇ ਤਾਂ ਇਕੱਲੇ ਇਕੱਲੇ ਬੋਲੋਗੇ ਫਿਰ ਤਾਂ ਹਰੇਕ ਨੇ ਕੋਈ ਜਿਹੜਾ ਤਕੜਾ ਉਹਨੇ ਕੁਛ ਨਾ ਕੁਛ ਕਰ ਹੀ ਦੇਣਾ। ਪਰ ਜੇ ਤੁਸੀਂ ਇਕੱਠੇ ਹੋ ਕੇ ਜਨਤਾ ਨੂੰ ਨਾਲ ਲਓਗੇ ਤੇ ਫਿਰ ਤੁਹਾਨੂੰ ਨਹੀਂ ਛੇਤੀ ਹਰਾ ਸਕਦਾ ਕੋਈ। ਸੋ ਇੱਕ ਤਾਂ ਇਹ ਪੰਜਾਬ ਦੇ ਹੱਕਾਂ ਵਾਸਤੇ ਸੰਗਤੀ ਫੈਸਲੇ ਲੈਣ ਤੇ ਸੰਗਤ ਨੂੰ ਇਕੱਠਾ ਕਰਨ, ਲੋਕਾਂ ਨੂੰ ਇਕੱਠਾ ਕਰਨ, ਜਿਹਦੇ ਵਿੱਚ ਪੰਜਾਬ ਦੇ ਸਿੱਖੀ ਦੇ ਤੇ ਸਿੱਖ ਇਤਿਹਾਸ ਦੇ ਜਿਹੜੇ ਹੱਕ ਨੇ ਉਹ ਕੇਂਦਰ ਤੋਂ ਜਿਹੜਾ ਕੇਂਦਰ ਵਿੱਚ ਦਖਲਅੰਦਾਜ਼ੀ ਕਰ ਰਿਹਾ ਉਹਨੂੰ ਰੋਕਿਆ ਜਾਵੇ। ਦੂਜੇ ਪਾਸੇ ਜਥੇਬੰਦੀ ਨੂੰ ਜਮਹੂਰੀ ਬਣਾਇਆ ਜਾਵੇ ਤਾਂ ਕਿ ਇਕੱਲੇ ਆਪਦੇ ਪਰਿਵਾਰ ਨਹੀਂ, ਆਮ ਲੋਕ, ਆਮ ਲੋਕਾਂ ਦੇ ਬੱਚੇ ਵੀ ਜਿਹੜੇ ਨੇ ਉਹ ਵੀ ਲੀਡਰਸ਼ਿਪ 'ਚ ਆਉਣ, ਕਾਲਜਾਂ 'ਚ, ਯੂਨੀਵਰਸਿਟੀਆਂ ਚੋਣਾਂ ਕਰਾਉਣ ਉੱਥੇ, ਤਾਂ ਕਿ ਜਿਹੜੇ ਬੱਚੇ ਨੇ ਜਾਂ ਪੰਚਾਇਤਾਂ ਦੀਆਂ ਚੋਣਾਂ 'ਚ ਦਖਲਅੰਦਾਜ਼ੀ ਕਰਨ ਦੀ ਬਜਾਏ ਵਧੀਆ ਚੋਣਾਂ ਕਰਾਉਣ, ਤਾਂ ਕਿ ਉੱਥੋਂ ਪੰਚ ਸਰਪੰਚ ਜਿਹੜੇ ਬਣਨ, ਔਰਤਾਂ ਮਰਦ, ਉਹ ਅੱਗੇ ਜਾ ਕੇ ਲੀਡਰ ਬਣਨ। ਅੱਗੇ ਬਣਦੇ ਰਹੇ ਨੇ। ਸਰਦਾਰ ਬੇਅੰਤ ਸਿੰਘ ਵੀ ਪਿੰਡ ਦੇ ਸਰਪੰਚ ਵੀ ਰਹੇ ਸੀਗੇ।
ਤੇ ਇਸ ਕਰਕੇ ਇਹ ਦੋ ਚੀਜ਼ਾਂ ਜੇ ਕਰ ਲੈਣਗੇ ਤਾਂ ਪੰਜਾਬ ਦਾ ਚੰਗਾ ਫਾਇਦਾ ਹੋਊਗਾ। ਕਰ ਲੈਣ ਜਿਹੜੇ ਵੱਖਰੇ ਹੋ ਕੇ ਕਰ ਰਹੇ ਨੇ, ਜੇ ਦੂਜੇ ਜਿਹੜੇ ਇਹਨਾਂ ਦਾ ਵਿਰੋਧ ਕਰ ਰਹੇ ਨੇ ਵੀ ਨਹੀਂ ਤੁਸੀਂ ਗਲਤ ਕਹਿ ਰਹੇ ਹੋ, ਉਹ ਕਰ ਲੈਣ। ਜ਼ਰੂਰੀ ਤਾਂ ਇਹ ਹੈ ਕਿ ਅੱਜ ਸੰਗਤੀ ਫੈਸਲੇ ਲੈਣੇ ਪੈਣਗੇ। ਜੇ ਆਪਦੇ ਵਾਸਤੇ ਇਹਨਾਂ ਨੇ ਕਰਨਾ ਕਿ ਫੇਰ ਬਾਬੇ ਨੇ ਨਾ ਇਹੋ ਜਿਹੇ ਸਾਰੇ ਲੋਕਾਂ ਵਾਸਤੇ ਕਿਹਾ, ਕੋਟ ਮਦੇ ਕੋ ਵਿਰਲਾ ਸੇਵਕ ਪੁਰ ਸਗਲੇ ਵਿਵਹਾਰ। ਫਿਰ ਵਪਾਰੀ ਹੈਗੇ ਨੇ, ਠੀਕ ਆ, ਕਰੀ ਜਾਣ, ਫਿਰ ਇਹਨਾਂ ਦਾ ਬਹੁਤਾ ਫਰਕ ਨਹੀਂ ਪੈਣਾ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਦੇ ਵਿੱਚ ਸ਼ਾਮਲ ਹੋਣ ਦੇ ਲਈ, ਧੰਨਵਾਦ। Thank you doctor Sahib.